Doordarshan ਦੇਖ ਰਹੇ ਸਾਰੇ ਹੀ ਦਰਸ਼ਕਾਂ ਦਾ ਪ੍ਰੋਗਰਾਮ ਅੱਜ ਦੀ ਚਰਚਾ ਦੇ ਵਿੱਚ ਬਹੁਤ-ਬਹੁਤ ਸਵਾਗਤ ਹੈ। ਮੈਂ ਹਾਂ ਕਮਲਪ੍ਰੀਤ ਸਿੰਘ ਤੇ ਦੋਸਤੋ, ਅੱਜ ਦੇ ਇਸ ਪ੍ਰੋਗਰਾਮ ਦੇ ਵਿੱਚ ਜਿਸ ਵਿਸ਼ੇ ਤੇ ਅਸੀਂ ਵਿਚਾਰ ਚਰਚਾ ਕਰਨੀ ਹੈ, ਉਹ ਵਿਸ਼ਾ ਬਹੁਤ ਹੀ ਸੈਂਸਿਟਿਵ ਹੈ, ਸੰਵੇਦਨਸ਼ੀਲ ਹੈ। ਉਹ ਵਿਸ਼ਾ ਹੈ ਕੁਦਰਤੀ ਆਫਤ। ਅੱਜ ਦੇ ਇਸ ਪ੍ਰੋਗਰਾਮ ਦੇ ਵਿੱਚ ਅਸੀਂ ਕੋਸ਼ਿਸ਼ ਕਰਾਂਗੇ ਕਿ ਇਹ ਕੁਦਰਤੀ ਆਫਤ ਆਖਿਰਕਾਰ ਹੈ ਕੀ ਹੈ ਔਰ ਜਦੋਂ ਇਹ ਬਿਪਤਾ ਸਾਡੇ ਤੇ ਆਉਂਦੀ ਹੈ, ਅਸੀਂ ਕਿਸ ਤਰ੍ਹਾਂ ਨਾਲ ਇਹਦਾ ਮੁਕਾਬਲਾ ਕਰਨਾ ਹੈ ਤੇ ਇਸ ਤੋਂ ਬਾਅਦ ਕੀ ਕੀ ਸਾਵਧਾਨੀਆਂ ਅਸੀਂ ਵਰਤ ਸਕਦੇ ਹਾਂ, ਕੁਦਰਤੀ ਆਫਤ ਦੇ ਆਉਣ ਤੋਂ ਪਹਿਲਾਂ ਸਾਨੂੰ ਕਿਹੜੀਆਂ ਤਿਆਰੀਆਂ ਕਰਨੀਆਂ ਚਾਹੀਦੀਆਂ ਨੇ। ਸੋ ਇਸ ਵਿਸ਼ੇ ਦੇ ਉੱਤੇ ਵਿਚਾਰ ਚਰਚਾ ਕਰਨ ਦੇ ਲਈ ਸਾਡੇ ਨਾਲ ਸਾਡੇ ਸਟੂਡੀਓ ਦੇ ਵਿੱਚ ਇਸ ਵੇਲੇ ਦੋ ਐਕਸਪਰਟ ਮੌਜੂਦ ਨੇ। ਸਭ ਤੋਂ ਪਹਿਲਾਂ ਬਿਲਕੁਲ ਮੇਰੇ ਨਾਲ ਬੈਠੇ ਨੇ ਡਾਕਟਰ ਐੱਸ. ਪੀ. ਜੋਸ਼ੀ ਜੀ, ਜਿਹੜੇ ਕਿ ਇੱਕ retired senior superintendent of police ਨੇ ਔਰ ਅਸੀਂ ਉਹਨਾਂ ਦਾ ਸਟੂਡੀਓ ਦੇ ਵਿੱਚ ਬਹੁਤ-ਬਹੁਤ ਸਵਾਗਤ ਕਰਦੇ ਹਾਂ। ਸਵਾਗਤ ਹੈ ਸਰ ਤੁਹਾਡਾ।
Thank you ਜੀ।
ਜੀ। ਔਰ ਬਿਲਕੁਲ ਉਹਨਾਂ ਦੇ ਨਾਲ ਬੈਠੇ ਨੇ ਡਾਕਟਰ ਪੂਜਾ ਪ੍ਰਾਸ਼ਰ ਜੀ, ਜਿਹੜੇ ਕਿ ਐਸਡੀ ਕਾਲਜ ਜਲੰਧਰ ਦੇ ਵਿੱਚ ਬਤੌਰ ਪ੍ਰਿੰਸੀਪਲ ਦੇ ਤੌਰ ਤੇ ਕੰਮ ਕਰ ਰਹੇ ਨੇ, ਸਮਾਜ ਦੇ ਵਿੱਚ ਵਿੱਦਿਆ ਨੂੰ ਅੱਗੇ ਵਧਾ ਰਹੇ ਨੇ। ਅਸੀਂ ਉਹਨਾਂ ਦਾ ਵੀ ਬਹੁਤ-ਬਹੁਤ ਸਵਾਗਤ ਕਰਦੇ ਹਾਂ।
Thank you.
ਜੀ ਜੋਸ਼ੀ ਸਾਹਿਬ, ਜਿਸ ਤਰ੍ਹਾਂ ਕਿ ਆਪਾਂ ਗੱਲ ਕੀਤੀ ਕਿ ਕੁਦਰਤੀ ਆਪਦਾ, ਇਸ ਵਕਤ ਪੰਜਾਬ ਤੇ ਪੰਜਾਬ ਵਾਸੀ ਨੇ ਇਸ ਆਪਦਾ ਤੋਂ ਗੁਜ਼ਰ ਰਹੇ ਨੇ, ਬਹੁਤ ਚੰਗੇ ਤਰੀਕੇ ਦੇ ਨਾਲ ਜਾਣਦੇ ਨੇ ਕਿ ਇਹ ਮੁਸੀਬਤ ਕਿੱਡੀ ਵੱਡੀ ਹੈ ਔਰ ਇਹਦਾ ਸਾਹਮਣਾ ਕਰਨਾ ਕਿੰਨਾ ਮੁਸ਼ਕਲ ਹੈ। ਸਭ ਤੋਂ ਪਹਿਲਾਂ ਮੈਂ ਤੁਹਾਡੇ ਤੋਂ ਇਹ ਜਾਣਨਾ ਚਾਹਾਂਗਾ ਕਿ ਆਖਿਰਕਾਰ ਇਹ ਕੁਦਰਤੀ ਆਫਤ, ਆਪਦਾ, ਡਿਜ਼ਾਸਟਰ ਹੈ ਕੀ ਹੈ ਔਰ ਕੀ ਅਸੀਂ ਇਹਨਾਂ ਨੂੰ ਕਿਸੇ ਸ਼੍ਰੇਣੀ ਦੇ ਵਿੱਚ ਵੰਡ ਸਕਦੇ ਹਾਂ?
ਸਭ ਤੋਂ ਪਹਿਲੀ ਗੱਲ ਤਾਂ ਇਹ ਜੀ, ਜਿਹੜੀ ਕੁਦਰਤੀ ਆਫਤਾਂ ਹੈਗੀ ਆ ਜਾਂ ਕੁਦਰਤੀ ਆਫਤਾਂ ਜਾਂ ਜਿਹਨੂੰ ਆਪਾਂ ਡਿਜ਼ਾਸਟਰ ਵੀ ਕਹਿ ਦਿੰਦੇ ਹਾਂ
ਜੀ,
ਇਹਦੇ ਵਿੱਚ ਤਾਂ ਮੇਨ ਗੱਲ ਇਹ ਹੈਗੀ ਵੀ ਜਦੋਂ ਕਿਸੇ ਇਨਸਾਨ ਦਾ ਜਾਂ ਪ੍ਰੋਪਰਟੀ ਦਾ ਕੋਈ ਨੁਕਸਾਨ ਹੁੰਦਾ ਜਾਂ ਡੈਥ ਹੋ ਜਾਂਦੀ, ਉਹ ਆਪਾਂ ਡਿਜ਼ਾਸਟਰ 'ਚ ਲਿਆਉਂਦੇ ਹਾਂ।
ਜੀ।
ਠੀਕ ਹੈ। ਬਾਕੀ ਤੁਸੀਂ ਵੰਡ ਦੀ ਗੱਲ ਕੀਤੀ ਹੈ, ਲੇਕਿਨ ਵੰਡ ਇਹਦੀ ਦੋ ਤਰੀਕੇ ਨਾਲ ਹੋ ਜਾਂਦੀ ਹੈ, ਜਿੱਦਾਂ ਨੈਚੁਰਲ ਡਿਜ਼ਾਸਟਰ ਜਾਂ ਕੁਦਰਤੀ ਆਫਤਾਂ ਜਿਹੜੀਆਂ ਹੈਗੀਆਂ, ਦੂਸਰੇ ਹੈਗੀਆਂ ਜਿਹੜੀਆਂ ਆਦਮੀ ਵੱਲੋਂ ਬਣਾਈਆਂ ਗਈਆਂ ਜਾਂ ਮੈਨ ਮੇਡ ਹੈਗੀਆਂ ਨੇ, ਉਹ ਹੈਗੀਆਂ ਨੇ।
ਹੂੰ ਹੂੰ ਬਿਲਕੁਲ।
ਅਤੇ ਕੁਦਰਤੀ ਆਫਤਾਂ ਜਿਹੜੀਆਂ ਹੈਗੀਆਂ ਨੇ, ਜਿਸ ਤਰ੍ਹਾਂ ਹੁਣ ਆਪਣੇ ਹੜ੍ਹ ਆਏ ਨੇ, ਠੀਕ ਹੈ ਨਾ, ਜਿਹਨੂੰ ਆਪਾਂ ਹਾਈਡਰੋ ਮੈਟਰੋਲੋਜੀਕਲ ਵੀ ਕਹਿ ਦਿੰਦੇ ਹਾਂ, ਨੈਚੁਰਲ ਜਿਹੜੀਆਂ ਆ ਜਾਂਦੀਆਂ।
ਜੀ। ਹੂੰ ਹੂੰ
ਨੰਬਰ 2 ਦੂਸਰੀ ਹੈਗੀ ਹੈ ਜੀਓਗ੍ਰਾਫੀਕਲ, then biological ਹੈਗੀ, ਜਿਹੜੀਆਂ ਕੁਦਰਤੀ ਆਫਤਾਂ ਹੈਗੀਆਂ ਨੇ।
ਜੀ, ਜੀ।
ਜਿਸ ਤਰ੍ਹਾਂ ਹਾਈਡਰੋ ਹੈਗੀ ਹੈ, ਪਾਣੀ ਨਾਲ ਤਾਲੁਕ ਹੈ ਇਹਦਾ, ਠੀਕ ਹੈ। ਮੈਟਰੋਲੋਜੀਕਲ ਹੈਗੀ ਹੈ, ਜਿੱਦਾਂ ਸੋਕਾ ਪੈ ਗਿਆ, ਔਲੇ ਪੈ ਗਏ, ਗੜੇ ਪੈ ਗਏ, ਬਰਫ਼ ਪੈ ਗਈ, ਠੰਡ ਬਹੁਤ ਵੱਧ ਗਈ, ਜਿਹਦੇ ਨਾਲ ਇਨਸਾਨੀ ਨੁਕਸਾਨ ਹੁੰਦਾ।
ਬਿਲਕੁਲ।
ਅਤੇ ਇਸੇ ਤਰ੍ਹਾਂ ਜੀਓਗ੍ਰਾਫੀਕਲ ਹੈਗੀ ਹੈ, ਬਾਇਓਲੋਜੀਕਲ ਹੈਗੀ ਹੈ। ਬਾਇਓਲੋਜੀਕਲ ਜਿੱਦਾਂ ਦੁਨੀਆ ਦੇ ਵਿੱਚ ਜਾਂ ਕੋਈ ਬਿਮਾਰੀ ਫੈਲ ਜਾਵੇ, ਜਿੱਦਾਂ ਪਿੱਛੇ ਆਪਣੇ ਕੋਵਿਡ ਆ ਗਈ ਸੀ, ਠੀਕ ਹੈ ਨਾ, ਉਹਦੇ ਨਾਲ ਬੜੀ ਨੁਕਸਾਨ ਹੋਇਆ, ਜਾਨੀ ਮਾਲੀ ਨੁਕਸਾਨ ਹੋਇਆ, ਜ਼ਿਆਦਾ ਜਾਨੀ ਹੋਇਆ, ਠੀਕ ਹੈ ਨਾ।
ਜੀ। ਹੂੰ ਹੂੰ ਜੀ।
ਸੋ ਇਹ ਹੈਗੀਆਂ। Then ਹੈਗੀ ਮੈਨ ਮੇਡ।
ਜੀ।
ਮੈਨ ਮੇਡ ਹੈਗੀਆਂ ਜਿੱਦਾਂ ਐਕਸੀਡੈਂਟ ਹੋ ਗਏ, ਠੀਕ ਹੈ, ਆਪਣੀਆਂ ਗੱਡੀਆਂ ਹੈਗੀਆਂ ਨੇ, ਬਾਈ ਰੋਡ ਹੈ, ਬਾਈ ਸੀ ਹੈ, ਜਿਹੜੀ ਟਰਾਂਸਪੋਰਟ ਨਾਲ ਹੁੰਦੀਆਂ ਨੇ।
ਜੀ।
ਅਤੇ then ਦੰਗੇ ਫਸਾਦ ਹੈ, ਠੀਕ ਹੈ, ਜਿਹਨੂੰ ਆਪਾਂ ਸਿਵਲ ਡਿਸਟਰਬੈਂਸ ਵੀ ਕਹਿ ਸਕਦੇ ਹਾਂ, ਠੀਕ ਹੈ ਨਾ।
ਹੂੰ ਹੂੰ ਬਿਲਕੁਲ।
ਉਹਦੇ ਵਿੱਚ ਵੀ ਜਾਨੀ ਨੁਕਸਾਨ ਹੁੰਦਾ, ਸੱਟਾਂ ਲੱਗ ਜਾਂਦੀ ਹੈ, ਇੰਜਰਡ ਹੋ ਜਾਂਦੇ ਨੇ ਬੰਦੇ। ਅਤੇ ਇਨਵਾਇਰਮੈਂਟ ਵੀ ਆ ਗਿਆ ਵਿੱਚ, ਜਦੋਂ ਆਪਾਂ ਕਈ ਚੀਜ਼ਾਂ ਲੈਂਡ ਸਲਾਈਡਿੰਗ ਦੂਜੇ ਤੀਜੇ ਕਰਦੇ ਹਾਂ ਜੀ, ਇਨਵਾਇਰਮੈਂਟ ਨੂੰ ਖਰਾਬ ਕਰਦੇ ਹਾਂ, ਜੰਗਲ ਵੱਢ ਦਿੰਦੇ ਹਾਂ, ਅਤੇ ਉਹ ਵੀ ਆ।
ਹੂੰ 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 ਯਾਨੀ ਕਿ ਬਹੁਤ ਸਾਰੀਆਂ ਆਪਦਾਵਾਂ ਜਿਹੜੀਆਂ ਨੇ ਉਹ ਕੁਦਰਤੀ ਆਪਦਾ ਦੇ ਵਿੱਚ ਸ਼ਾਮਲ ਹੋ ਜਾਂਦੀਆਂ ਨੇ, ਜਿਹਦੇ ਵਿੱਚ ਮੁੱਖ ਤੌਰ ਦੇ ਉੱਤੇ ਸਰ ਤੁਸੀਂ ਦੱਸ ਰਹੇ ਹੋ ਕਿ ਇੱਕ ਤਾਂ ਵਾਕਈ ਜਿਹਦੇ ਵਿੱਚ ਸਿਰਫ ਔਰ ਸਿਰਫ ਕੁਦਰਤ ਜਿਹੜੀ ਹੈ ਉਹਦੇ ਹੱਥ ਵੱਸ ਹੈ, ਦੂਜੇ ਵਿੱਚ ਇਨਸਾਨ ਵੀ ਉਹਦੇ ਵਿੱਚ ਪੂਰਾ ਪੂਰਾ ਭਾਗੀਦਾਰ ਹੈ, ਕਿਉਂਕਿ ਉਹਦੀਆਂ ਬਹੁਤ ਸਾਰੀਆਂ ਇਹੋ ਜਿਹੀਆਂ ਗਲਤੀਆਂ ਕਰਕੇ ਜਦੋਂ ਕੁਦਰਤ ਵੀ ਹੈ ਨਾਰਾਜ਼ ਹੋ ਜਾਂਦੀ ਹੈ ਤੇ ਫਿਰ ਉਹ ਆਪਦਾ ਉਹਦੇ ਤੇ ਆਉਂਦੀ ਹੈ ਔਰ ਕਈ ਅਣਗਹਿਲੀਆਂ ਜਿਹੜੀਆਂ ਨੇ ਉਹ ਅਸੀਂ ਕਰਦੇ ਹਾਂ ਜਿਹੜੀ ਕਿ ਕੁਦਰਤੀ ਆਪਦਾ ਦਾ ਰੂਪ ਧਾਰਨ ਕਰ ਲੈਂਦੀਆਂ ਨੇ। ਮੈਡਮ, ਮੈਂ ਤੁਹਾਡੇ ਤੋਂ ਜਾਣਨਾ ਚਾਹਾਂਗਾ, ਅਗਲਾ ਸਵਾਲ ਮੇਰਾ ਤੁਹਾਡੇ ਤੋਂ ਹੈ ਕਿ ਕੀ ਤੁਹਾਨੂੰ ਲੱਗਦਾ ਹੈ ਕਿ ਇਸ ਵਕਤ ਪੰਜਾਬ ਜੋ ਸੰਤਾਪ ਭੋਗ ਰਿਹਾ ਹੈ ਇਹਦੇ ਵਿੱਚ ਕੁਦਰਤ ਦਾ ਓਨਾ ਹੱਥ ਹੈ ਜਾਂ ਇਨਸਾਨਾਂ ਦਾ ਵੀ ਉਹਦੇ ਬਰਾਬਰ ਹੱਥ ਹੈ?
ਮੈਨੂੰ ਲੱਗਦਾ ਜਿਹੜਾ ਪੰਜਾਬ ਵਿੱਚ ਹੈ, ਇਹਦੇ ਵਿੱਚ ਕੁਦਰਤ ਦਾ ਜ਼ਿਆਦਾ ਹੈ, ਪਰ 100% ਨਹੀਂ ਹੈ, ਇਹਦੇ ਵਿੱਚ ਇਨਸਾਨ ਦਾ ਵੀ ਰੋਲ ਹੈਗਾ ਹੈ।
ਜੀ।
ਕੁਦਰਤ ਦਾ ਜਿਵੇਂ ਮੀਂਹ ਹੈ, ਇਹਨੂੰ ਅਸੀਂ ਨਹੀਂ ਰੋਕ ਸਕਦੇ। ਜਦੋਂ ਮੀਂਹ ਆਉਣਾ ਹੈ ਤਾਂ ਜਿੰਨਾ ਆਉਣਾ, ਇਹਦੇ ਤੇ ਕੋਈ ਕੰਟਰੋਲ ਨਹੀਂ।
ਬਿਲਕੁਲ।
ਫਿਰ ਮੌਸਮ ਵਿਭਾਗ ਵੀ ਪ੍ਰੈਡਿਕਸ਼ਨ ਕਰਦਾ ਹੈ ਔਰ ਸਾਨੂੰ ਪਤਾ ਹੈ ਕਿ ਜ਼ਿਆਦਾਤਰ ਪ੍ਰੈਡਿਕਸ਼ਨ ਗਲਤ ਹੁੰਦੀ ਹੈ।
ਜੀ।
ਜ਼ਿਆਦਾਤਰ ਉਹ ਸਾਨੂੰ ਵਾਰਨ ਵੀ ਕਰ ਦਿੰਦੇ ਨੇ, ਪਹਿਲੇ ਦੱਸ ਵੀ ਦਿੰਦੇ ਨੇ, ਪਰ ਫਿਰ ਵੀ ਐਟ the moment ਜਦੋਂ ਚੀਜ਼ ਹੋ ਰਹੀ ਹੈ, ਉਹ ਸਾਨੂੰ ਨਹੀਂ ਪਤਾ ਉਹ ਕਿਵੇਂ ਹੋਏਗੀ। ਮੌਨਸੂਨ ਸਾਨੂੰ ਪਤਾ ਹੈ ਕਿ ਇਹ ਜਿਹੜਾ ਮੌਸਮ ਹੈ, ਇਹ ਮੌਨਸੂਨ ਦਾ ਟਾਈਮ ਹੈ ਜਾਂ ਉਹਦੇ ਥੋੜ੍ਹੇ ਟਾਈਮ ਬਾਅਦ ਦਾ ਟਾਈਮ ਹੈ, ਲੇਕਿਨ ਕਿੰਨਾ ਮੀਂਹ ਪਏਗਾ ਇਹ ਸਾਨੂੰ ਨਹੀਂ ਪਤਾ ਸੀ।
ਹੂੰ
ਤੇ ਜਿਹੜਾ ਮੀਂਹ ਪਿਆ, ਉਹਦੇ ਕਰਕੇ ਨਦੀਆਂ 'ਚ ਲੈਵਲ ਵਧਿਆ ਔਰ ਜਿਹਦੇ ਕਰਕੇ ਸਾਰੀ ਜੋ ਵੀ ਅਸੀਂ ਅੱਜ ਫੇਸ ਕਰ ਰਹੇ ਨੇ ਪੰਜਾਬ ਦੇ ਵਿੱਚ, ਉਹਦਾ ਬਹੁਤ ਲੈਣਾ ਹੈ। ਸਾਡਾ ਝੋਨਾ ਖਤਮ ਹੋ ਗਿਆ, ਸਾਡੇ ਜਾਨੀ ਮਾਲੀ ਨੁਕਸਾਨ ਸਾਨੂੰ ਬਹੁਤ ਸਹਿਣਾ ਪਿਆ, ਲੋਕੀ ਹਲੇ ਵੀ ਛੱਤਾਂ ਦੇ ਉੱਤੇ ਰਹਿ ਰਹੇ ਨੇ, ਪੂਰੇ ਪੂਰੇ ਘਰ ਡੁੱਬੇ ਨੇ। ਪਰ ਇਹਦੇ ਵਿੱਚ ਇਨਸਾਨ ਦਾ ਵੀ ਰੋਲ ਹੈਗਾ।
ਜੀ।
ਅਗਰ ਅਸੀਂ ਕੁਦਰਤ ਦੇ ਨਾਲ ਇੱਕ ਲਿਮਿਟ ਤੋਂ ਜ਼ਿਆਦਾ ਖਿਲਵਾੜ ਨਾ ਕਰੀਏ। ਸਾਡੇ ਕੋਲ ਦੇਖੋ, ਪੰਜਾਬ ਦੇ ਵਿੱਚ ਮੋਰ ਦੈਨ 90% ਜਗ੍ਹਾ ਜਿਹੜੀ ਹੈਗੀ ਹੈ, ਉਹ ਖੇਤੀਬਾੜੀ ਵਾਸਤੇ ਹੈ। ਕੋਈ ਵੀ ਐਵੇਂ ਦੀ ਨੈਚੁਰਲ, ਜਿਵੇਂ ਪਹਿਲੇ ਹੁੰਦਾ ਸੀ ਪਿੰਡਾਂ ਦੇ ਵਿੱਚ, ਅਗਰ ਤੁਸੀਂ ਦੇਖੋ ਟ੍ਰੈਡੀਸ਼ਨਲੀ ਪੁਰਾਣੇ ਬਜ਼ੁਰਗਾਂ ਨਾਲ ਗੱਲ ਕਰੋ, ਕਹਿੰਦੇ ਸੀ ਕਿ ਇੱਕ ਖਾਲੀ ਜ਼ਮੀਨ ਹੁੰਦੀ ਸੀ, ਚਾਹੇ ਉਹ ਤੁਸੀਂ ਕਹਿ ਲਓ ਕਿ ਜਿਵੇਂ ਕੋਈ ਪਾਣੀ ਦਾ ਤਲਾਬ ਹੁੰਦਾ ਸੀ ਜਾਂ ਜਾਨਵਰਾਂ ਦੇ ਚਰਾਉਣ ਵਾਸਤੇ ਜਗ੍ਹਾ ਖਾਲੀ ਹੁੰਦੀ ਸੀ, ਉਹਦੇ ਤੇ ਹਾਂ ਛੱਪੜ ਟਾਈਪ ਹੁੰਦਾ ਸੀ ਔਰ ਚਾਰੇ ਵਾਸਤੇ, ਚਰਾਣੇ ਵਾਸਤੇ ਵੀ ਇੱਕ ਅੱਧਾ ਹਿੱਸਾ ਪਿੰਡ ਦਾ ਖਾਲੀ ਛੱਡਿਆ ਜਾਂਦਾ ਸੀ।
ਜੀ। ਹੂੰ ਹੂੰ ਛੱਪੜ ਦਾ ਟਾਈਪ ਵੀ ਜਿਹਨੂੰ ਕਹਿ ਸਕਦੇ ਹਾਂ ਅਸੀਂ, ਖਾਲੀ ਛੱਡਦੇ ਸੀ।
ਇਹ ਹਿੱਸਾ ਇਸ ਟਾਈਮ ਤੇ ਬਹੁਤ ਕੰਮ ਦਾ ਹੋ ਸਕਦਾ ਸੀ, ਕਿਉਂਕਿ ਉਹ ਛੱਪੜ ਦੇ ਵਿੱਚ ਸਾਰਾ ਪਾਣੀ ਆ ਜਾਣਾ ਸੀ ਔਰ ਜ਼ਮੀਨ ਜਿਹਦੇ ਉੱਤੇ ਕੋਈ ਪੱਕੀ ਚੀਜ਼ ਨਹੀਂ ਹੈ, ਉਹਨੇ ਉਹ ਸਾਰੀ ਪਾਣੀ ਜਿਹੜਾ ਸੋਖ ਲੈਣਾ ਸੀ।
ਬਿਲਕੁਲ। ਹੂੰ ਹੂੰ ਬਿਲਕੁਲ ਠੀਕ।
ਪੰਜਾਬ ਦੇ ਵਿੱਚ ਓਵਰ ਕੰਸਟਰਕਸ਼ਨ, ਇੰਨੀ ਜ਼ਿਆਦਾ ਰੀਅਲ ਸਟੇਟ ਹੋ ਰਹੀ ਹੈ।
ਹੂੰ ਹੂੰ
ਔਰ ਹੁਣ ਤੁਸੀਂ ਅਗਰ ਮੈਂ ਆਪਣੇ ਸ਼ਹਿਰ ਦਾ ਦੇਵਾਂ, ਜਲੰਧਰ ਦੇ ਵਿੱਚ ਮੈਨੂੰ ਪੁਰਾਣੇ ਲੋਕੀ ਦੱਸਦੇ ਨੇ ਕਿ ਇੱਥੇ ਕਿੰਨੇ ਛੱਪੜ ਹੁੰਦੇ ਸੀ, ਕਿੰਨੀ ਖਾਲੀ ਜ਼ਮੀਨ ਹੁੰਦੀ ਸੀ, ਕਿੰਨੇ ਏਰੀਆ ਦੇ ਵਿੱਚ ਜਿਹੜਾ ਸੀਗਾ ਉਹ ਪਾਣੀ ਜਿਹੜਾ ਸੀਗਾ ਉਹ ਸਾਰਾ ਉੱਥੇ ਚਲਾ ਜਾਂਦਾ ਸੀ।
ਜੀ। ਬਿਲਕੁਲ ਜੀ। ਹੂੰ ਹੂੰ ਬਿਲਕੁਲ ਠੀਕ।
ਜਲੰਧਰ ਦੇ ਵਿੱਚ ਕਿੰਨੀ ਕੰਸਟਰਕਸ਼ਨ ਹੋ ਰਹੀ ਹੈ, ਸਾਰੀ ਥਾਂ ਪੱਕੀ ਹੋ ਰਹੀ ਹੈ, ਜਿਹਦੇ ਕਰਕੇ ਪਾਣੀ ਨੂੰ ਨਿਕਲਣ ਵਾਸਤੇ ਜਗ੍ਹਾ ਹੀ ਨਹੀਂ, ਔਰ ਫਿਰ ਅਲਟੀਮੇਟਲੀ ਭੁਗਤਾਨ ਤਾਂ ਸਾਨੂੰ ਕਰਨਾ ਹੀ ਪਏਗਾ।
ਬਿਲਕੁਲ ਠੀਕ। ਹੂੰ। ਖੂਹ ਵੀ ਪਹਿਲੇ ਹੋਇਆ ਕਰਦੇ ਸੀ ਔਰ ਖੂਹ ਵੀ ਨਹੀਂ ਹੈ,
ਖੂਹ ਹੁੰਦੇ ਸੀ, ਹਾਂਜੀ, ਕੁਝ ਵੀ ਨਹੀਂ। ਮਤਲਬ ਉਹ ਪਾਣੀ ਨੂੰ ਜ਼ਮੀਨ 'ਚ ਜਾਣ ਵਾਸਤੇ, ਨੈਚੁਰਲ ਵੇ ਨਾਲ ਜਾਣ ਵਾਸਤੇ ਕੋਈ ਰਸਤਾ ਹੀ ਅਸੀਂ ਨਹੀਂ ਛੱਡ ਰਹੇ, ਜਿਹਦੇ ਕਰਕੇ ਉਹ ਪਾਣੀ ਤਾਂ ਮੀਂਹ ਨੇ ਤਾਂ ਬਰਸਣਾ ਹੀ ਬਰਸਣਾ ਹੈ, ਨਦੀਆਂ ਦੇ ਵਿੱਚ ਲੈਵਲ ਤਾਂ ਵਧਣਾ ਹੀ ਵਧਣਾ, ਮੌਨਸੂਨ ਹੈ, ਉਹਨੇ ਤਾਂ ਆਣਾ ਹੀ ਆਣਾ ਹੈ।
ਕੋਈ ਰਸਤਾ ਨਹੀਂ ਹੈ। ਹੂੰ ਹੂੰ ਜੀ। ਜੀ।
ਲੇਕਿਨ ਕੀ ਅਸੀਂ ਉਹਦੇ ਵਾਸਤੇ ਕੋਈ ਤਿਆਰੀ ਕਰਦੇ ਹਾਂ?
ਬਿਲਕੁਲ ਠੀਕ।
ਸਾਰਾ ਕੁਝ ਸਰਕਾਰ ਤੇ ਛੱਡ ਦੇਣਗੇ ਤਾਂ ਉਹ ਵੀ ਸਹੀ ਨਹੀਂ ਹੈ।
ਹੂੰ ਹੂੰ
ਇੰਡੀਵਿਜੂਅਲੀ ਅਸੀਂ ਵੀ ਓਨੇ ਹੀ ਜ਼ਿੰਮੇਵਾਰ ਨੇ।
ਅਗਲਾ ਸਵਾਲ ਮੈਂ ਸਰ ਤੁਹਾਡੇ ਤੋਂ ਕਰਨਾ ਚਾਹਾਂਗਾ ਜੋਸ਼ੀ ਸਰ, ਕਿ ਜਿਸ ਤਰ੍ਹਾਂ ਦੇ ਨਾਲ ਤੁਸੀਂ ਐਡਮਿਨਿਸਟ੍ਰੇਸ਼ਨ ਦੇ ਵਿੱਚ ਬਹੁਤ ਵਰ੍ਹੇ ਆਪਣੀ ਜ਼ਿੰਦਗੀ ਦੇ ਤੁਸੀਂ ਉੱਥੇ ਗੁਜ਼ਾਰੇ ਨੇ, ਸਰਕਾਰ ਵੱਲੋਂ ਕੀ ਕੁਝ ਤਿਆਰੀਆਂ ਜਿਹੜੀਆਂ ਨੇ ਉਹ ਪਹਿਲਾਂ ਕੀਤੀਆਂ ਜਾਂਦੀਆਂ ਨੇ ਇਹੋ ਜਿਹੀਆਂ ਕੁਦਰਤੀ ਆਫਤਾਂ ਨੂੰ ਰੋਕਣ ਵਾਸਤੇ?
ਦੇਖੋ ਜੀ, ਤਿਆਰੀਆਂ ਜਿਹੜੀਆਂ ਹੈਗੀਆਂ ਕਮ ਸੇ ਕਮ ਕਾਫੀ ਟਾਈਮ ਪਹਿਲਾਂ ਹੀ ਸਟਾਰਟ ਹੋ ਜਾਂਦੀਆਂ। ਜਿਸ ਤਰ੍ਹਾਂ ਜੇ ਫਰਜ਼ ਕਰੋ ਵੀ ਹੁਣ ਜੂਨ ਜੁਲਾਈ ਦੇ ਵਿੱਚ ਜਾਂ ਜੁਲਾਈ ਅਗਸਤ ਦੇ ਵਿੱਚ ਬਰਸਾਤਾਂ ਹੋਣੀਆਂ, ਲੇਕਿਨ ਉਹਦਾ ਇੰਤਜ਼ਾਮ ਜਿਹੜਾ ਹੈਗਾ 2-4 ਮਹੀਨੇ ਪਹਿਲਾਂ ਹੀ ਕੀਤਾ ਜਾਂਦਾ।
ਜੀ।
ਜਿੱਦਾਂ ਜਿੰਨੇ ਵੀ ਆਪਣੇ ਪੰਜਾਬ ਦੇ ਜ਼ਿਲ੍ਹੇ ਹੈਗੇ ਨੇ, ਜਿੰਨੇ ਵੀ DC office ਹੈਗੇ ਨੇ, ਐਡਮਿਨਿਸਟ੍ਰੇਸ਼ਨ ਡਿਸਟ੍ਰਿਕਟ ਹੈਗੇ ਨੇ, ਉਹਨਾਂ ਵੀ ਉਹ ਇੰਤਜ਼ਾਮ ਸਾਰੇ ਕੀਤੇ ਜਾਂਦੇ।
ਜੀ।
ਜਿਸ ਤਰ੍ਹਾਂ ਹੁਣ ਫਰਜ਼ ਕਰੋ ਕਿਤੇ ਫਲੱਡ ਆ ਗਿਆ, ਉੱਥੇ ਬੋਟਿੰਗ ਦਾ ਹੋਣਾ ਜ਼ਰੂਰੀ ਹੈ।
ਹੂੰ ਹੂੰ ਜੀ।
ਨੰਬਰ 2, ਫਿਰ ਇੱਕ ਕਿੱਟ ਹੁੰਦੀ ਹੈ, ਇੱਕ ਰੇਨ ਕਿੱਟ ਹੁੰਦੀ ਹੈ, ਤੁਹਾਡੇ ਕੋਲ ਟਾਰਚ ਹੁੰਦੀ ਹੈ, ਤਰਪਾਲ ਹੁੰਦੀ ਹੈ।
ਹੂੰ ਹੂੰ
ਔਖੇ ਟਾਈਮ 'ਤੇ ਕੋਈ ਨਾ ਕੋਈ ਜਿੰਨੇ ਵੀ ਸਾਧਨ ਹੈਗੇ ਨੇ ਉਹ ਕੋਲ ਹੋਣੇ ਜ਼ਰੂਰੀ ਚਾਹੀਦੇ, ਤਾਂ ਹੀ ਆਪਾਂ ਕਿਸੇ ਨੂੰ ਉਸ ਚੀਜ਼ ਤੋਂ ਨਿਪਟ ਸਕਦੇ ਹਾਂ।
ਹੂੰ ਹੂੰ ਚਲੋ, ਇਹ ਤੇ ਨਿਪਟਾਰੇ ਦੀ ਤੁਸੀਂ ਗੱਲ ਦੱਸ ਰਹੇ ਹੋ, ਮੈਂ ਤੁਹਾਡੇ ਤੋਂ ਜ਼ਿਆਦਾਤਰ ਇਹ ਜਾਣਨਾ ਚਾਹੁੰਦਾ ਸੀ ਕਿ ਇਹ ਤੇ ਆਫਤ ਜਦੋਂ ਆ ਜਾਏ ਉਦੋਂ ਇਹਨਾਂ ਚੀਜ਼ਾਂ ਦਾ ਇਸਤੇਮਾਲ ਹੋਇਆ, ਉਸ ਤੋਂ ਪਹਿਲਾਂ ਵੀ ਸਾਡੇ ਕੋਲ ਕੋਈ ਪ੍ਰੀਵੈਂਸ਼ਨਸ ਹੈ ਕੋਈ ਜਿਹਦੇ ਨਾਲ ਅਸੀਂ ਇਸ ਚੀਜ਼ ਨੂੰ ਰੋਕ ਸਕੀਏ?
ਬਿਲਕੁਲ ਹੈਗਾ ਜੀ। ਦੇਖੋ, ਉਹ 'ਤੇ ਲੋਕਾਂ ਨੂੰ ਗਾਈਡ ਕਰਨ ਦੀ ਲੋੜ ਹੈ, ਲੇਕਿਨ ਹੁਣ ਜਿੰਨੇ ਵੀ ਆਪਣੇ ਬੰਨ੍ਹ ਨੇ, ਠੀਕ ਹੈ ਨਾ, ਅਤੇ ਉਹਨਾਂ ਦੀ ਜਿਹੜੀ ਪੂਰੀ ਸੁਰੱਖਿਆ ਹੈਗੀ ਹੈ ਉਹ ਤਾਂ ਤੁਹਾਨੂੰ ਪਤਾ ਕਿੱਦਾਂ ਹੁੰਦੀ ਹੈ।
ਜੀ।
ਲੇਕਿਨ ਉਹਦੇ ਨਾਲ ਨਾਲ ਜਿੰਨੇ ਆਪਣੇ ਮੈਨ ਆਦਮੀ ਰਹਿੰਦੇ ਨੇ ਦਰਿਆਵਾਂ ਦੇ ਵਿੱਚ ਜਾ ਕੇ, ਜਿਹਨਾਂ ਨੇ ਜ਼ਮੀਨਾਂ ਹੈਗੀਆਂ ਨੇ, ਅਦਰਵਾਈਜ਼ ਉਹਨਾਂ ਨੇ ਉੱਥੇ ਘਰ ਪਾਏ ਨੇ, ਠੀਕ ਹੈ ਨਾ, ਉਹਨਾਂ ਨੂੰ ਡੇ ਬਾਈ ਡੇ ਜਿਹੜਾ ਦੱਸਣਾ ਚਾਹੀਦਾ ਵੀ ਇਹਦੇ ਕਿੰਨੇ ਲਾਗੇ ਜਾਣਾ ਚਾਹੀਦਾ, ਕਿੰਨੀ ਦੂਰ ਰਹਿਣਾ ਚਾਹੀਦਾ, ਕਿਉਂਕਿ ਪਾਣੀ ਦਾ ਬਹਾਵ ਜਿਹੜਾ ਹੈਗਾ ਉਹਨੇ ਆਪਣਾ ਰਸਤਾ ਜਿਹੜਾ ਬਣਾਉਣਾ ਹੀ ਬਣਾਉਣਾ, ਠੀਕ ਹੈ, ਬਿਨਾਂ ਰਸਤੇ ਤੋਂ, ਕਿਉਂਕਿ ਜਿੱਥੇ ਆਪਾਂ ਉੱਚਾ ਕਰ ਲਾਂਗੇ ਜਗ੍ਹਾ, ਆਪਣੇ ਮਕਾਨ ਉੱਚੇ ਕਰਕੇ ਬਣਾ ਲਾਂਗੇ, ਠੀਕ ਹੈ, ਦਰਿਆ ਫਿਰ ਜਿਹੜਾ ਪਾਣੀ ਹੈ ਉਹ ਦੂਸਰੇ ਪਾਸੇ ਰਸਤਾ ਬਣਾਏਗਾ, ਅਤੇ ਜੇ ਦੂਸਰੇ ਪਾਸੇ ਰਸਤਾ ਬਣਾਏਗਾ ਤਾਂ ਨੁਕਸਾਨ ਹੋਏਗਾ, ਈਵਨ ਆਪਣਾ ਵੀ ਹੋਏਗਾ, ਦੂਸਰੇ ਦਾ ਵੀ ਹੋਏਗਾ।
ਹੂੰ ਹੂੰ ਜੀ। ਹੂੰ ਹੂੰ ਬਿਲਕੁਲ। ਠੀਕ। ਨੁਕਸਾਨ। ਹੂੰ ਹੂੰ
ਲੇਕਿਨ ਉਹਦੇ ਵਾਸਤੇ ਗੌਰਮੈਂਟ ਹਰ ਸਾਲ ਹੀ ਗਾਈਡ ਕਰਦੀ ਹੈ, ਐਡਮਿਨਿਸਟ੍ਰੇਸ਼ਨ ਗਾਈਡ ਕਰਦੀ ਹੈ, ਲੇਕਿਨ ਜਿਹੜੀਆਂ ਉਹਨਾਂ ਨੇ ਹਦਾਇਤਾਂ ਦਿੱਤੀਆਂ ਉਹਦੇ ਮੁਤਾਬਕ ਚੱਲਣਾ ਚਾਹੀਦਾ, ਲੇਕਿਨ ਉਹਨਾਂ ਨੂੰ ਪਾਲਣ ਕਰਨਾ ਚਾਹੀਦਾ ਤਾਂ ਕਿ ਆਉਣ ਵਾਲੇ ਟਾਈਮ ਦੇ ਵਿੱਚ ਆਪਣਾ ਕੋਈ ਬਹੁਤਾ ਨੁਕਸਾਨ ਨਾ ਹੋਵੇ, ਜਾਨੀ ਨੁਕਸਾਨ ਨਾ ਹੋਵੇ, ਪ੍ਰੋਪਰਟੀ ਦਾ ਨੁਕਸਾਨ ਨਾ ਹੋਵੇ।
ਹੂੰ ਹੂੰ
ਅਗਰ ਉਹ ਗਾਈਡਲਾਈਨ ਆਪਾਂ ਨਹੀਂ ਮੰਨਾਂਗੇ ਤਾਂ ਪ੍ਰੋਬਲਮ ਫਿਰ ਆਪਾਂ ਨੂੰ ਆਉਣੀ ਹੈ।
ਹੂੰ ਹੂੰ ਜੀ।
ਪੂਜਾ ਮੈਡਮ, ਜਿਸ ਤਰ੍ਹਾਂ ਦੇ ਨਾਲ ਸਰ ਨੇ ਦੱਸਿਆ ਕਿ ਪ੍ਰੋਬਲਮ ਜਿਹੜੀ ਹੈ ਉਹ ਸਾਨੂੰ ਉਦੋਂ ਆਏਗੀ ਜਦੋਂ ਸਾਡੇ ਕੋਲੋਂ ਪ੍ਰੋਪਰ ਜਾਣਕਾਰੀ ਨਹੀਂ ਹੋਏਗੀ। ਤੁਸੀਂ ਇੱਕ ਤਰ੍ਹਾਂ ਦੇ ਨਾਲ ਇੱਕ ਕਾਲਜ ਦੇ ਤੁਸੀਂ ਪ੍ਰਿੰਸੀਪਲ ਹੋ, ਜਿੱਥੇ ਤੁਸੀਂ ਯੰਗਸਟਰਸ ਨੂੰ ਦੇਖਦੇ ਹੋ, ਉਹਨਾਂ ਦੇ ਵਿਚਾਰ ਜਾਣਦੇ ਹੋ। ਕੀ ਤੁਹਾਨੂੰ ਲੱਗਦਾ ਹੈ ਕਿ ਸਾਡੇ ਜਿਹੜੇ ਅੱਜ ਕੱਲ੍ਹ ਦੇ ਨੌਜਵਾਨ ਨੇ, ਨੌਜਵਾਨ ਪੀੜ੍ਹੀ ਹੈ, ਉਹ ਆਪਣੇ ਐਨਵਾਇਰਮੈਂਟ ਦੇ ਵੱਲ ਉਹਨਾਂ ਦਾ ਧਿਆਨ ਹੈ, ਜਾਗਰੂਕ ਨੇ?
ਮੈਨੂੰ ਲੱਗਦਾ ਜਿਹੜੀ ਨਈ ਪੀੜ੍ਹੀ ਆ ਰਹੀ ਹੈ, ਗਵਰਨਮੈਂਟ ਨੇ ਸਪੈਸ਼ਲੀ ਨਿਊ ਐਜੂਕੇਸ਼ਨ ਪਾਲਿਸੀ ਦੇ ਵਿੱਚ ਇਹਦੇ ਵਾਸਤੇ ਬਹੁਤ ਸਾਰੇ ਸਾਡੇ ਵਾਸਤੇ ਜਗ੍ਹਾ ਰੱਖੀ ਹੋਈ ਹੈ। ਅਸੀਂ ਬੱਚਿਆਂ ਵਾਸਤੇ ਜ਼ਿਆਦਾ ਨਹੀਂ ਤਾਂ ਇੱਕ ਸੈਸ਼ਨ ਦੇ ਵਿੱਚ, ਮਤਲਬ 4 ਮਹੀਨੇ ਦਾ ਸੈਸ਼ਨ ਹੁੰਦਾ, ਘੱਟੋ ਘੱਟ ਦੋ ਪ੍ਰੋਗਰਾਮ ਅਸੀਂ ਐਨਵਾਇਰਮੈਂਟ ਰਿਲੇਟਡ ਹੀ ਬੱਚਿਆਂ ਨਾਲ ਕਰਦੇ ਨੇ। ਔਰ ਉਹ ਸਿਰਫ ਇਹ ਨਹੀਂ ਹੁੰਦਾ ਕਿ ਕਲਾਸ ਦੇ ਵਿੱਚ ਲੈਕਚਰ ਦੇ ਦਿਆ ਜਾਂ ਉਹਨਾਂ ਨੂੰ ਅਸੀਂ ਸਿਰਫ ਕਿਸੇ ਨੂੰ ਸੱਦ ਕਰ ਕੁਝ ਦੱਸਤਾ, ਨਹੀਂ, ਉਹਨਾਂ ਨੂੰ ਪ੍ਰੈਕਟੀਕਲੀ ਅਸੀਂ ਮੁਹੱਲਿਆਂ 'ਚ ਲੈ ਕੇ ਜਾਂਦੇ ਆ, ਉਹਨਾਂ ਨੂੰ ਲੋਕ ਜਿਹੜੇ NGOs local ਨੇ, ਜਿਹੜੇ ਇਹਦੇ 'ਤੇ ਕੰਮ ਕਰ ਰਹੇ ਨੇ, ਉਹਨਾਂ ਨਾਲ ਜੋੜਦੇ ਨੇ ਔਰ ਬੱਚਿਆਂ ਨੂੰ ਬੜੀ ਪ੍ਰੈਕਟੀਕਲ ਨੌਲੇਜ ਮਿਲ ਰਹੀ ਹੈ।
ਹੂੰ ਹੂੰ
ਔਰ ਮੈਂ ਇਹ ਪੂਰੀ ਤਰ੍ਹਾਂ ਨਾਲ ਮੰਨੂਗੀ ਕਿ ਜਿਹੜੀ ਨਈ ਪੀੜ੍ਹੀ ਹੈ, ਉਹਨੂੰ ਇਹਦੇ ਬਾਰੇ 'ਚ ਪੂਰੀ ਜਾਣਕਾਰੀ ਹੈ।
ਜੀ, ਚਲੋ ਇਹ ਬਹੁਤ ਵਧੀਆ ਗੱਲ ਹੈ ਜੇਕਰ ਸਾਡੀ ਨੌਜਵਾਨ ਪੀੜ੍ਹੀ ਇਸ ਚੀਜ਼ ਦੇ ਵੱਲ ਜਾਗਰੂਕ ਹੁੰਦੀ ਹੈ, ਕਿਉਂਕਿ ਜਾਗਰੂਕਤਾ ਦੀ ਬਹੁਤ ਜ਼ਿਆਦਾ ਜ਼ਰੂਰਤ ਹੈ। ਇਹ ਜਲਵਾਯੂ, ਇਹ ਐਨਵਾਇਰਮੈਂਟ ਜੇਕਰ ਅਸੀਂ ਨਾ ਸਾਂਭ ਸਕੇ ਤੇ ਆਉਣ ਵਾਲੀ ਪੀੜ੍ਹੀ ਜਿਹੜੀ ਹੈ ਉਹਨੂੰ ਵੀ ਅਸੀਂ ਨਹੀਂ ਸਾਂਭ ਸਕਾਂਗੇ। ਜੋਸ਼ੀ ਸਾਹਿਬ, ਜਿਸ ਤਰ੍ਹਾਂ ਦੇ ਨਾਲ ਤੁਸੀਂ ਪਹਿਲਾਂ ਦੱਸਿਆ ਕਿ ਜ਼ਿਕਰ ਕੀਤਾ ਕਿ ਡਿਜ਼ਾਸਟਰ ਜਿਹੜਾ ਹੈ, ਆਫਤ ਜਿਹੜੀ ਹੈ, ਉਹ ਕਈ ਤਰ੍ਹਾਂ ਦੀ ਹੈ। ਮੈਂ ਤੁਹਾਡੇ ਤੋਂ ਜਾਣਨਾ ਚਾਹਾਂਗਾ ਕਿ ਇਹੋ ਜਿਹੀਆਂ ਹੋਰ ਕਿਹੜੀਆਂ ਆਉਣ ਵਾਲੇ ਸਮੇਂ ਦੇ ਵਿੱਚ ਮੌਸਮ ਦੇ ਵਿੱਚ ਵੀ ਬਹੁਤ ਸਾਰੀਆਂ ਤਬਦੀਲੀਆਂ ਜਿਸ ਤਰ੍ਹਾਂ ਹੋ ਰਹੀਆਂ ਨੇ, ਕਿਹੜੀਆਂ ਇਹੋ ਜਿਹੀਆਂ ਹੋਰ ਕੁਦਰਤੀ ਆਫਤਾਂ ਨੇ ਜਿਹੜੀਆਂ ਪੰਜਾਬ ਤੇ ਉਹਦੇ ਆਲੇ ਦੁਆਲੇ ਦੇ ਖਾਸ ਕਰ ਰਾਜਾਂ ਦੇ ਵਿੱਚ ਆ ਸਕਦੀਆਂ ਨੇ ਤੇ ਲੋਕਾਂ ਨੂੰ ਉਹਦੇ ਤੋਂ ਸਾਵਧਾਨ ਰਹਿਣਾ ਚਾਹੀਦਾ?
ਦੇਖੋ ਜੀ, ਇਹ ਤਾਂ ਕੁਦਰਤੀ ਗੱਲ ਆ, ਜਿਹੜੀ ਆਫਤ ਆ, ਆਫਤ ਦੱਸ ਕੇ ਨਹੀਂ ਆਉਂਦੀ ਕਿਸੇ ਨੂੰ, ਕਿਉਂਕਿ ਜਿਹਨੂੰ ਆਪਾਂ ਕੁਦਰਤੀ ਕਹਿੰਦੇ ਹਾਂ ਉਹਨੇ ਦੱਸਣਾ ਥੋੜ੍ਹੀ ਮੈਂ ਕਦੋਂ ਆ ਰਹੀ ਹੈ।
ਜੀ। ਹੂੰ
ਹੁਣ ਤੁਸੀਂ ਦੇਖਿਆ ਹੋਣਾ ਵਾ, ਬਿਹਾਰ ਦੇ ਵਿੱਚ 2008 ਦੇ ਵਿੱਚ ਆਈ ਸੀ, ਉੱਥੇ ਕਾਫੀ ਨੁਕਸਾਨ ਹੋਇਆ। ਗੁਜਰਾਤ ਦੇ ਵਿੱਚ 2001 ਦੇ ਵਿੱਚ ਆਈ ਸੀ, ਉੱਥੇ ਮੇਰਾ ਖਿਆਲ ਕਾਫੀ ਕੈਜੂਅਲਟੀ ਹੋਈ। Then Japan ਦੇ ਵਿੱਚ ਸੁਨਾਮੀ ਆਈ ਸੀ 2004 ਦੇ ਵਿੱਚ, ਲੇਕਿਨ ਉੱਥੇ ਕੁਦਰਤੀ ਜਿਹੜੀ ਹੈ, ਮੇਰਾ ਖਿਆਲ ਉੱਥੇ ਵੀ ਨੀਅਰ ਅਬਾਊਟ 23,000 ਬੰਦਾ ਜਿਹੜਾ ਡੈਥ ਹੋ ਗਈ ਸੀ, 23,000 ਬੰਦਾ।
ਹੂੰ ਹੂੰ ਪਰ ਕੋਈ ਪੈਰਾਮੀਟਰ, ਕੋਈ ਇਹੋ ਜਿਹੀ ਚੀਜ਼ ਹੋਏ ਜਿਹਦੇ ਨਾਲ ਸਾਨੂੰ ਲੱਗਦਾ ਹੋਏ ਕਿ ਇਨਸਾਨ ਇਹੋ ਜਿਹੀਆਂ ਗਲਤੀਆਂ ਦੁਹਰਾ ਰਿਹਾ। ਅਸੀਂ ਆਪਣੇ ਆਲੇ ਦੁਆਲੇ ਦੇ ਲੋਕਾਂ ਵੱਲ ਦੇਖਦੇ ਹਾਂ ਕਿ ਉਹ ਗਲਤੀਆਂ ਕਰ ਰਹੇ ਨੇ, ਜਿਹੜਾ ਕਿ ਇਹੋ ਜਿਹੀ ਆਫਤ ਨੂੰ ਸੱਦਾ ਦੇਣ ਦਾ ਕਾਰਨ ਬਣ ਸਕਦਾ।
ਉਹਦਾ ਕਾਰਨ ਦੇਖੋ ਜੀ, ਮੇਨ ਆ ਵੀ ਆਪਾਂ ਨੂੰ ਉਹ ਸੋਚ ਸਮਝ ਕੇ ਚੀਜ਼ ਬਣਾਉਣੀ ਚਾਹੀਦੀ ਆ। ਸਾਨੂੰ ਜੇ ਪਤਾ ਹੋਵੇ, ਹੁਣ ਫਰਜ਼ ਕਰੋ ਆਪਾਂ ਆਪਣੀ ਬਿਲਡਿੰਗ ਬਣਾ ਰਹੇ ਹਾਂ, ਠੀਕ ਹੈ ਨਾ, ਲੇਕਿਨ ਉਹਨੂੰ ਸੇਫ ਰੱਖਣਾ ਉਹ ਸਾਡਾ ਕੰਮ ਹੈ, ਠੀਕ ਹੈ।
ਜੀ। ਹੂੰ ਹੂੰ
ਸੇਫ ਦਾ ਮਤਲਬ ਇਹ ਹੈਗਾ ਵੀ ਜੇ ਕੋਈ ਬਿਲਡਿੰਗ, ਚਾਹੇ ਆਪਾਂ ਮਾਲ ਬਣਾ ਰਹੇ ਜਾਂ ਕੋਈ ਮਕਾਨ ਬਣਾ ਰਹੇ ਜਾਂ ਕੋਈ ਵੱਡੀ ਸ਼ੋਪ ਮਾਲ ਬਣਾ ਰਹੇ, ਵੱਡੀ ਬਿਲਡਿੰਗ ਬਣਾ ਰਹੇ ਹਾਂ, ਉਹਦੀਆਂ ਜਿਹੜੀਆਂ ਪੈਰਾਮੀਟਰ ਹੈਗੇ ਨੇ, ਇਹਦੇ ਵਿੱਚ ਜੇ ਖੁਦਾ ਨਾ ਖਾਸਤਾ ਕੱਲ੍ਹ ਨੂੰ ਅੱਗ ਲੱਗ ਜਾਏ ਜਾਂ ਕੋਈ ਗੱਲਬਾਤ ਹੋ ਜਾਏ ਜਾਂ ਹੜ੍ਹ 'ਚ ਰੁੜ੍ਹਨ ਵਾਲੀ ਹੋਵੇ, ਤਾਂ ਉਹ 'ਚ ਬਚਾਅ ਕਿੱਦਾਂ ਕਰਨਾ?
ਜੀ। ਹੂੰ ਹੂੰ
ਉਹਦੇ ਵਿੱਚ ਤੁਹਾਨੂੰ ਪਤਾ ਹਰ ਚੀਜ਼ ਲੱਗੀ ਹੁੰਦੀ ਹੈ, ਪਾਣੀ ਦਾ ਪ੍ਰਬੰਧ ਹੁੰਦਾ।
ਜੀ।
ਫਿਰ ਉਸ ਜਗ੍ਹਾ 'ਤੇ ਬਣਾਉਣੀ ਚਾਹੀਦੀ ਜਿੱਥੇ ਟਰਾਂਸਪੋਰਟ ਜਿਹੜੀ ਹੈ ਜਲਦੀ ਪਹੁੰਚ ਸਕੇ, ਜਿੱਦਾਂ ਫਾਇਰ ਬ੍ਰਿਗੇਡ ਉਹ ਪਹੁੰਚ ਸਕੇ।
ਹੂੰ ਹੂੰ
ਆਪਾਂ ਉਸ ਜਗ੍ਹਾ 'ਤੇ ਕੋਈ ਇੰਡਸਟਰੀ ਉਹੋ ਜਿਹੀ ਲਾ ਲਈ ਜਾਂ ਮਕਾਨ ਬਣਾ ਲਈ ਜਿੱਥੇ ਕੋਈ ਪਹੁੰਚ ਹੀ ਨਾ ਸਕੇ, ਉਹ ਬਚਾਅ ਜਿਹੜੇ ਸਾਧਨ ਆ ਉਹ ਕੰਮ ਨਾ ਆ ਸਕਣ, ਅਤੇ ਉੱਥੇ ਵੀ ਨੁਕਸਾਨ ਜ਼ਿਆਦਾ ਹੁੰਦਾ। ਕਿਉਂਕਿ ਸਾਨੂੰ ਹਰ ਚੀਜ਼ ਜਿਹੜੀ ਹੈ ਨਾ ਸੋਚ ਸਮਝ ਕੇ ਬਣਾਉਣੀ ਚਾਹੀਦੀ ਹੈ ਜਿੱਥੇ ਮੁਸ਼ਕਲ ਪੈਣ 'ਤੇ ਉਹ ਕੰਮ ਆ ਸਕੇ ਅਤੇ ਔਰ ਆਪਣਾ ਬਚਾਅ ਹੋ ਸਕੇ।
ਹੂੰ ਹੂੰ ਹੂੰ
ਇਸੇ ਤਰ੍ਹਾਂ ਗੱਡੀਆਂ ਆਪਾਂ ਜੇ ਕਾਰ ਕੂਰ ਵੀ ਲੈਂਦੇ ਤਾਂ ਉਹਦਾ ਵੀ ਬਚਾਓ ਸਾਧਨ ਹੈਗੇ ਸਾਰੇ ਅਤੇ ਉਹਦੇ ਵਿੱਚ ਲੱਗੇ ਨੇ।
ਬਿਲਕੁਲ।
ਸਿਸਟਮ ਤਾਂ ਸਾਨੂੰ ਫੋਲੋ ਕਰਨਾ ਚਾਹੀਦਾ, ਅਦਰਵਾਈਜ਼ ਜੇ ਆਪਾਂ ਉਹ ਚੀਜ਼ਾਂ ਨੂੰ ਫੋਲੋ ਨਹੀਂ ਕਰਾਂਗੇ ਤਾਂ ਨੁਕਸਾਨ ਆ, ਕਿਸੇ ਵੇਲੇ ਨਹੀਂ ਨਿਕਲਿਆ ਜਾਂਦਾ ਉਸ ਚੀਜ਼ 'ਚੋਂ।
ਹੂੰ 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 ਹੂੰ
ਅਤੇ ਨਿਕਲਣ ਵਾਸਤੇ ਆਪਾਂ ਨੂੰ ਪੈਰਾਮੀਟਰ ਜਿਹੜੇ ਆ ਉਹ ਜ਼ਰੂਰ ਫੋਲੋ ਕਰਨੇ ਚਾਹੀਦੇ ਤਾਂ ਕਿ ਕੋਈ ਵੀ ਜਿਹੜੀ ਆਪਦਾ ਜਾਂ ਆ ਜਾਏ ਜਾਂ ਮੈਨ ਮੇਡ ਆ ਜਾਏ ਜਾਂ ਕੁਦਰਤੀ ਆ ਜਾਏ, ਉਹਦੇ 'ਚੋਂ ਕਿੱਦਾਂ ਨਿਕਲਣਾ ਉਹਦੇ ਬਾਰੇ ਨੌਲੇਜ ਹੋਣਾ ਚਾਹੀਦਾ।
ਠੀਕ।
ਇਸੇ ਤਰ੍ਹਾਂ ਜਿੱਦਾਂ ਤੁਸੀਂ ਪਹਿਲੇ ਵੀ ਸਵਾਲ ਕੀਤਾ ਵੀ ਜਿਹੜੇ ਕਈ ਥਾਵਾਂ 'ਤੇ ਪ੍ਰਸ਼ਾਸਨ ਜਿਹੜਾ ਹੈਗਾ ਮੌਕ ਡਰਿਲ ਵੀ ਕਰਾਉਂਦਾ, ਜਿਸ ਤਰ੍ਹਾਂ ਹੁਣ ਪਾਣੀ ਤੋਂ ਕਿੱਦਾਂ ਬਚਣਾ, ਹੜ੍ਹ ਤੋਂ ਕਿੱਦਾਂ ਬਚਣਾ, ਜੇ ਕਿਸੇ ਬਿਲਡਿੰਗ ਨੂੰ ਅੱਗ ਲੱਗ ਜੇ ਉਹ 'ਚੋਂ ਕਿੱਦਾਂ ਨਿਕਲਣਾ, ਉਹਦੀ ਇੱਕ ਮੌਕ ਡਰਿਲ ਕਰਾਈ ਜਾਂਦੀ ਸਾਰੇ ਕਈਆਂ ਜ਼ਿਲ੍ਹਿਆਂ 'ਚ ਕਰਾਈ ਜਾਂਦੀ, ਕਈਆਂ 'ਚ ਨਹੀਂ ਕਰਾਈ ਜਾਂਦੀ, ਲੇਕਿਨ ਮੋਸਟਲੀ ਕਈ ਵਾਰੀ ਦੇਖਿਆ ਅਸੀਂ ਵੀ ਉਹ ਕਰਾਉਂਦੇ, ਉਹ ਦੱਸਦੇ ਵੀ ਜੇ ਕੋਈ ਹੋ ਜਾਏ ਤਾਂ ਕਿੱਦਾਂ ਨਿਕਲਣਾ ਇਹਦੇ 'ਚੋਂ।
ਹੂੰ ਹੂੰ ਜੀ ਜੀ। ਹੂੰ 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 ਠੀਕ ਜੀ।
ਹਾਂਜੀ
ਪੂਜਾ ਮੈਡਮ, ਜਿਸ ਤਰ੍ਹਾਂ ਦੇ ਨਾਲ ਸਰ ਨੇ ਦੱਸਿਆ ਸੀਗਾ ਕਿ ਕੁਦਰਤੀ ਆਪਦਾ ਕਈ ਤਰ੍ਹਾਂ ਦੀ ਹੁੰਦੀ ਹੈ, ਜਿਹਦੇ ਵਿੱਚ ਇੱਕ ਮੈਨ ਮੇਡ ਵੀ ਹੈ। ਜਿਸ ਤਰ੍ਹਾਂ ਪਿੱਛੇ ਜੇ ਵੀ ਭਾਰਤ ਪਾਕਿਸਤਾਨ ਦੇ ਸੰਬੰਧ ਜਿਹੜੇ ਨੇ ਉਹਨਾਂ ਦੇ ਵਿੱਚ ਥੋੜ੍ਹੀ ਜਿਹੀ ਤਲਖੀ ਬਣੀ ਰਹੀ ਤੇ ਉਹ ਜਿਹੜੀ ਲੜਾਈ ਵੀ ਇੱਕ ਡਿਜ਼ਾਸਟਰ ਦਾ ਰੂਪ ਧਾਰਨ ਕਰ ਸਕਦੀ ਹੈ। ਉਸ ਵੇਲੇ ਸਰਕਾਰ ਨੂੰ ਜਦੋਂ ਇਹ ਚੇਤਨ ਹੋਇਆ ਕਿ ਇਹੋ ਜਿਹੀ ਕੋਈ ਸਥਿਤੀ ਬਣ ਸਕਦੀ ਹੈ, ਤਾਂ ਉਹਨਾਂ ਨੇ ਲੋਕਾਂ ਦੇ ਵਿੱਚ ਮੌਕ ਡਰਿਲ ਸ਼ੁਰੂ ਕਰ ਦਿੱਤੀ। ਤੁਹਾਨੂੰ ਲੱਗਦਾ ਹੈ ਕਿ ਸਰਕਾਰ ਵੱਲੋਂ ਇਹਨਾਂ ਚੀਜ਼ਾਂ ਦੀ ਕੁਝ ਕਮੀ ਹੈ ਜਾਂ ਵਾਕਈ ਸਮੇਂ ਤੇ ਰਹਿੰਦੇ ਰਹਿੰਦੇ ਕੋਈ ਨਾ ਕੋਈ ਇਹੋ ਜਿਹੀਆਂ ਮੌਕ ਡਰਿਲ, ਇਹੋ ਜਿਹੀਆਂ ਜਿਹੜੀਆਂ ਤੁਸੀਂ ਪਹਿਲਾਂ ਵੀ ਜ਼ਿਕਰ ਕੀਤਾ ਕਿ ਤੁਹਾਡੇ ਕਾਲਜ ਦੇ ਵਿੱਚ ਵੀ ਇਹੋ ਜਿਹੀਆਂ ਸੰਸਥਾਵਾਂ ਦੇ ਨਾਲ ਜੁੜ ਕੇ ਵਿਦਿਆਰਥੀਆਂ ਨੂੰ ਕੁਝ ਜਾਗਰੂਕਤੀ ਦਿੱਤੀ ਜਾਂਦੀ ਹੈ, ਉਹ ਬਾਕੀ ਹੋਰ ਖੇਤਰ ਦੇ ਵਿੱਚ ਇਸ ਚੀਜ਼ ਦੀ ਕਮੀ ਦੇਖਦੇ ਹੋ?
ਮੈਂ ਆਪਣੇ ਸੈਕਟਰ ਤੋਂ ਸ਼ੁਰੂ ਕਰਾਂਗੀ ਕਿ ਐਜੂਕੇਸ਼ਨ ਦੇ ਵਿੱਚ ਸਾਡੇ ਕੋਲ ਮੌਕ ਡਰਿਲਸ ਹੁੰਦੀਆਂ ਨੇ ਬੱਚਿਆਂ ਨੂੰ, ਲੇਕਿਨ ਦੇਖੋ, ਇਹ ਕੁਦਰਤੀ ਆਫਤਾਂ ਦਾ ਕੁਝ ਪਤਾ ਨਹੀਂ ਹੁੰਦਾ।
ਜੀ। ਹੂੰ ਹੂੰ
ਅਸੀਂ ਕੁਝ ਹੋਰ ਤਿਆਰੀ ਕਰ ਰਹੇ ਹਾਂ, ਉਹ ਸਡਨ ਕੁਝ ਹੋਰ, ਜਿਵੇਂ ਤੁਸੀਂ ਹੁਣ ਐਗਜ਼ਾਮਪਲ ਦਿੱਤਾ ਕਿ ਭਾਰਤ ਪਾਕਿਸਤਾਨ ਦੀ ਲੜਾਈ ਦਾ, ਇਹਦੇ ਵਿੱਚ ਅਸੀਂ ਤਿਆਰ ਨਹੀਂ ਸੀ, ਸਾਨੂੰ ਕੀ ਪਤਾ ਸੀ ਕਿ ਲੜਾਈ ਹੋਣੀ ਹੈ।
ਜੀ, ਬਿਲਕੁਲ। ਹੂੰ ਹੂੰ
ਲੇਕਿਨ ਹਾਂ, ਔਨ the spot ਜਦੋਂ ਸਿਚੁਏਸ਼ਨ ਆਈ, ਐਡਮਿਨਿਸਟ੍ਰੇਸ਼ਨ ਨੇ ਇੰਟਰਫੇਅਰ ਕੀਤਾ ਔਰ ਸਟੂਡੈਂਟਸ ਨੂੰ ਦੱਸਿਆ ਕਿ ਜਦੋਂ ਕੁਝ ਇਸ ਤਰ੍ਹਾਂ ਦਾ ਹੋਏ ਤੇ ਕੀ ਕੀ ਪ੍ਰੀਕਾਸ਼ਨਸ ਲੈਣੀ ਚਾਹੀਦੀ, ਕਿ ਉਹਨਾਂ ਨੂੰ ਜਿਵੇਂ ਬਿਜਲੀ ਦਾ ਯੂਜ਼ ਨਹੀਂ ਕਰਨਾ ਚਾਹੀਦਾ, ਹਨੇਰੇ ਦੇ ਵਿੱਚ ਨਹੀਂ ਜਾਣਾ ਚਾਹੀਦਾ, ਬੇਸਿਕ ਮੈਡੀਕਲ ਉਹਨਾਂ ਨੂੰ ਫੈਸਿਲਿਟੀ, ਇਹ ਸਾਰੀਆਂ ਚੀਜ਼ਾਂ ਸਾਡੇ ਐਨਸੀਸੀ ਦੇ ਤੌਰ ਤੇ ਆਰਮੀ ਨੇ ਬੱਚਿਆਂ ਨੂੰ ਪੂਰੀ ਤਰ੍ਹਾਂ ਨਾਲ ਜਾਗਰੂਕ ਕੀਤਾ ਔਰ ਸਾਡੇ ਕਾਲਜ ਦੇ ਵਿੱਚ ਉਹ ਕੈਂਪ ਲਗਾਇਆ। I think ਇੱਕ ਸਿਰਫ ਔਰ ਸਿਰਫ ਸਾਡੇ ਨਹੀਂ ਹੈ, ਜਿਹੜਾ ਲਾਰਜਰ ਸੈਕਟਰ ਜਿਹੜੇ ਲੋਕਾਂ ਨੂੰ ਇਨਵੋਲਵ ਕਰਦੇ ਨੇ, ਉਹਨਾਂ ਦੇ ਵਿੱਚ ਇਹ ਸਾਰਾ ਉਸ ਟਾਈਮ ਤੇ ਹੋਇਆ ਹੈ। ਪਰ ਗੱਲ ਉਹੀ ਆ ਜਾਂਦੀ ਹੈ ਕਿ ਜਿਹੜੀ ਨੈਚੁਰਲ ਚੀਜ਼ ਹੁੰਦੀ ਹੈ, ਉਹਦੇ 'ਚ ਤੁਸੀਂ ਕਿੰਨੀ ਵੀ ਤਿਆਰੀ ਕਰ ਲਓ, ਇਹ ਮੇਨ ਚੀਜ਼ ਅਵੇਅਰਨੈਸ ਹੈ ਔਰ ਤੁਹਾਨੂੰ ਪਤਾ ਹੋਣਾ ਚਾਹੀਦਾ ਕਿ ਤੁਸੀਂ ਇੰਡੀਵਿਜੂਅਲੀ, ਅਸੀਂ ਹੁਣ ਜਿਵੇਂ ਸਾਡੇ ਸ਼ਹਿਰ ਦੇ ਵਿੱਚ ਜਾਂ ਸਾਡੇ ਪ੍ਰਾਂਤ ਦੇ ਵਿੱਚ ਬਾੜ੍ਹ ਆਈ, ਅੱਜ ਕੱਲ੍ਹ ਤੁਸੀਂ ਦੇਖੋ ਜਿੰਨੀਆਂ ਵੀ ਘਰ ਬਣ ਰਹੇ ਨੇ, ਉਹ ਕਿਤੇ ਵੀ ਲਾਅਨ ਵਾਲੀ ਜਗ੍ਹਾ ਨਹੀਂ ਛੱਡ ਰਹੇ ਨੇ।
ਹੂੰ ਹੂੰ ਬਿਲਕੁਲ।
ਇੱਕ ਛੋਟੀ ਜਿਹੀ ਮੈਂ ਐਗਜ਼ਾਮਪਲ ਦੇ ਰਹੀ ਹਾਂ, ਜਲੰਧਰ ਦੇ ਵਿੱਚ ਹੁਣ ਜਿੰਨੀਆਂ ਵੀ ਕੋਠੀਆਂ ਬਣ ਰਹੀਆਂ ਨੇ, ਤੁਸੀਂ ਮੋਸਟਲੀ ਦੇਖੋ ਸਾਰਾ ਪੱਕਾ ਕਰ ਰਹੇ।
ਹੂੰ ਹੂੰ ਬਿਲਕੁਲ।
ਤੇ ਗੱਲ ਫਿਰ ਉਹੀ ਆ ਜਾਂਦੀ, ਜੇ ਪਾਣੀ ਜਾਏਗਾ ਤਾਂ ਜਾਏਗਾ ਕਿੱਥੇ?
ਹੂੰ ਜਾਏਗਾ ਕਿੱਥੇ?
ਤੁਸੀਂ ਉੱਚਾ ਤਾਂ ਕਰਤਾ ਬਿਲਡਿੰਗ ਨੂੰ, ਲੇਕਿਨ ਕੋਈ ਵੀ ਖਾਲੀ ਜਗ੍ਹਾ ਨਹੀਂ ਛੱਡੀ ਜਿੱਥੋਂ ਪਾਣੀ ਜਾਏ।
ਹੂੰ ਬਿਲਕੁਲ ਠੀਕ।
ਤੁਸੀਂ ਸੀਵਰੇਜ ਦੇ ਉੱਤੇ ਇੰਨਾ ਲੋਡ ਪਾਇਆ। ਪਹਿਲੇ ਹੁੰਦਾ ਸੀ ਸਾਡੇ ਕੋਲ ਮੋਸਟਲੀ ਇੱਕ ਜਾਂ ਦੋ ਬਾਥਰੂਮ, ਹੁਣ ਦੇਖੋ ਤੁਸੀਂ ਹਰ ਕਮਰੇ ਦੇ ਨਾਲ ਬਾਥਰੂਮ ਹੈ।
ਜੀ। ਬਿਲਕੁਲ।
ਤੁਸੀਂ ਓਨਾ ਹੀ ਜ਼ਿਆਦਾ ਪਾਣੀ ਯੂਜ਼ ਕਰ ਰਹੇ ਹੋ, ਓਨਾ ਹੀ ਤੁਸੀਂ ਗਾਰਬੇਜ ਸੁੱਟ ਰਹੇ ਹੋ, ਓਨੀ ਹੀ ਸਾਰੀਆਂ ਚੀਜ਼ਾਂ ਵੱਧ ਰਹੀਆਂ ਨੇ।
ਹੂੰ ਹੂੰ ਹੂੰ
ਕਿੰਨਾ ਮਤਲਬ ਬਰਡਨ ਤਾਂ ਫਿਰ ਉਹ ਪੈ ਰਿਹਾ ਨਾ।
ਬਿਲਕੁਲ।
ਤੁਸੀਂ ਪੋਪੂਲੇਸ਼ਨ ਦੇ ਨਾਲ ਦਾ ਵੇ ਤੁਸੀਂ ਉਹਨੂੰ ਯੂਜ਼ ਕਰਦੇ ਹੋ, ਜੋ ਸਰਵਿਸਿਜ਼ ਤੁਹਾਨੂੰ ਐਡਮਿਨਿਸਟ੍ਰੇਸ਼ਨ ਦੇ ਰਿਹਾ, ਇਹ ਸਾਰੀਆਂ ਚੀਜ਼ਾਂ ਇੱਕ ਜਾਗਰੂਕ ਨਾਗਰਿਕ ਹੋਣ ਦੇ ਜ਼ਿੰਮੇਵਾਰੀ ਨੇ। ਜੇ ਅਸੀਂ ਉਹ ਨਹੀਂ ਕਰਾਂਗੇ ਤੇ ਕਿੰਨੀ ਵੀ ਤਿਆਰੀ ਕਰ ਲਓ, ਜਦੋਂ ਨੇਚਰ ਆਪਣੇ ਤੇ ਆਏਗੀ ਤਾਂ ਫਿਰ ਉਹ ਤੁਹਾਨੂੰ ਫਿਰ ਉਸ ਵਾਸਤੇ ਤਿਆਰ ਹੋਣ ਵਾਸਤੇ ਟਾਈਮ ਨਹੀਂ ਦੇਗਾ।
ਟਾਈਮ ਨਹੀਂ ਮਿਲੇਗਾ। ਬਿਲਕੁਲ ਠੀਕ ਗੱਲ ਕਹਿ ਰਹੇ ਹੋ ਤੁਸੀਂ। ਸੋ ਜੋਸ਼ੀ ਸਾਹਿਬ, ਜੇਕਰ ਅਸੀਂ ਹੁਣ ਇਹ ਸੋਚ ਕੇ ਬੈਠ ਜਾਈਏ ਕਿ ਕੁਦਰਤੀ ਆਫਤ ਜਿਹੜੀ ਹੈ ਉਹ ਤਾਂ ਕਦੀ ਵੀ ਆ ਸਕਦੀ ਹੈ, ਤੁਸੀਂ ਕਹਿ ਰਹੇ ਹੋ ਕਿ ਉਹਦਾ ਕਾਰਨ ਵੀ ਹੋ ਸਕਦਾ ਹੈ ਕਿਉਂਕਿ ਜਦੋਂ ਇਨਸਾਨ ਨੇ ਇਹੋ ਜਿਹੀਆਂ ਗਲਤੀਆਂ ਕਰ ਲਈਆਂ ਤੇ ਉਸ ਤੋਂ ਬਾਅਦ ਉਹ ਇੱਕ ਚੱਕਰ ਜਿਹੜਾ ਉਹ ਬਣ ਜਾਂਦਾ ਹੈ ਕਿ ਵੀ ਹੁਣ ਇਹ ਚੱਕਰ ਇਸੇ ਤਰ੍ਹਾਂ ਹੀ ਚੱਲੇਗਾ ਜੇਕਰ ਇਨਸਾਨ ਨਹੀਂ ਸੁਧਰਿਆ। ਕਿਹੜੀਆਂ ਉਹੋ ਜਿਹੀਆਂ ਖਾਸ ਗੱਲਾਂ ਹੈ, ਕਿਹੜੀਆਂ ਸਾਵਧਾਨੀਆਂ ਨੇ ਜਿਹੜੀਆਂ ਸਾਨੂੰ ਹੁਣੇ ਤੋਂ ਹੀ ਉਹਨਾਂ ਦੇ ਉੱਤੇ ਕੰਮ ਕਰਨਾ ਸ਼ੁਰੂ ਕਰ ਦੇਣਾ ਚਾਹੀਦਾ ਤਾਂ ਕਿ ਫਿਊਚਰ ਦੇ ਵਿੱਚ, ਆਉਣ ਵਾਲੇ ਨੇੜ ਭਵਿੱਖ ਦੇ ਵਿੱਚ ਇਹੋ ਜਿਹੀ ਆਫਤਾਂ ਜਿੱਦਾਂ ਦਾ ਸੰਕਟ ਇਸ ਵੇਲੇ ਪੰਜਾਬ ਦੇ ਉੱਤੇ ਆਇਆ ਹੈ, ਉਹ ਦੁਬਾਰਾ ਨਾ ਆਏ?
ਦੇਖੋ ਜੀ, ਮੇਨ ਗੱਲ ਹੈਗੀ ਹੈ ਵੀ ਸਭ ਤੋਂ ਵੱਧ ਜਿਹੜਾ ਦਿਮਾਗ ਹੈ ਪਰਮਾਤਮਾ ਨੇ ਬੰਦੇ ਨੂੰ ਦਿੱਤਾ, ਉਹਨੂੰ ਹਰ ਚੀਜ਼ ਦਾ ਨੌਲੇਜ ਹੁੰਦਾ ਵੀ ਕਿੱਥੇ ਮੈਂ ਗਲਤ ਹਾਂ, ਕਿੱਥੇ ਸਹੀ ਹਾਂ, ਠੀਕ ਹੈ।
ਜੀ। ਹੂੰ ਹੂੰ
ਉਸ ਤੋਂ ਬਾਵਜੂਦ ਵੀ ਜੇ ਉਹ ਗਲਤੀ ਕਰਦਾ ਤਾਂ ਫਿਰ ਨੁਕਸਾਨ ਆਪਣਾ ਹੈ।
ਬਿਲਕੁਲ ਠੀਕ।
ਲੇਕਿਨ ਕੋਈ ਵੀ ਕੰਮ ਕਰਨ ਤੋਂ ਪਹਿਲਾਂ ਆਪਾਂ ਕੋਈ ਵੀ ਚੀਜ਼ ਖਰੀਦਦੇ ਹਾਂ, ਠੀਕ ਹੈ ਨਾ, ਉਹਦਾ ਅੱਛਾ ਬੁਰਾ ਆਪਾਂ 50 ਵਾਰੀ ਪੁੱਛਦੇ ਹਾਂ, ਲੈਣ ਲੱਗੇ ਪੁੱਛਦੇ ਵੀ ਇਹਦੇ ਫਾਇਦੇ ਕਿੰਨੇ, ਇਹਦੇ ਨੁਕਸਾਨ ਕਿੰਨੇ, ਵੀ ਕੀ ਹੈਗਾ।
ਬਿਲਕੁਲ। ਹੂੰ ਹੂੰ
ਇਸੇ ਤਰ੍ਹਾਂ ਹੀ ਜੇ ਆਪਾਂ ਆਪਣੇ ਤਰੀਕੇ ਨਾਲ ਸਹੀ ਰੱਖੇ, ਜਿੱਦਾਂ ਮੈਡਮ ਨੇ ਦੱਸਿਆ ਵੀ ਮਕਾਨ ਤਾਂ ਅਸੀਂ ਸਾਰੇ ਪੱਕੇ ਬਣਾ ਲਏ, ਜਗ੍ਹਾ ਕੋਈ ਅੱਗੇ ਹੈ ਨਹੀਂ।
ਜੀ,
ਉਦੋਂ ਅੱਗੇ ਕੀ ਹੈ ਵੀ ਜਿੰਨੇ ਵੀ ਘਰ ਬਣਦੇ ਨੇ ਜਾਂ ਤੁਸੀਂ ਸ਼ਹਿਰਾਂ 'ਚ ਦੁਕਾਨਾਂ ਵੇਖ ਲਓ, ਉਹ 5-5 ਫੁੱਟ ਦੋਨੇ ਪਾਸੇ ਅੱਗੇ ਨੇ, ਠੀਕ ਹੈ।
ਠੀਕ।
ਉਦੋਂ ਬਾਅਦ ਜਿਹੜਾ ਪੋਲੂਸ਼ਨ ਹੈ, ਜਿੱਦਾਂ ਚਾਹੇ ਪਲਾਸਟਿਕ ਬੈਗ ਤੋਂ ਲੈ ਲਓ ਜਾਂ ਦੂਜੇ ਤੀਜੇ ਲੈ ਲਓ, ਹੜ੍ਹਾਂ ਦਾ ਇੱਕ ਮੇਨ ਕਾਰਨ ਜਾਂ ਨੁਕਸਾਨ ਦਾ ਕਾਰਨ ਉਹ ਵੀ ਹੈ ਵੀ ਜੋ ਸਾਰੇ ਸਾਡੇ ਉਹ ਬਲੋਕ ਪਏ ਨੇ, ਠੀਕ ਹੈ ਨਾ, ਪਾਣੀ ਥੱਲੇ ਜਾ ਨਹੀਂ ਰਿਹਾ, ਪਾਣੀ ਬਾਹਰ ਆ ਰਿਹਾ, ਠੀਕ ਹੈ।
ਹੂੰ
ਉਹ ਸਾਡੇ ਆਪਣੇ ਹੀ ਬਣਾਏ ਨੇ ਨਾ। ਅਸੀਂ ਬਾਜ਼ਾਰ ਜਦੋਂ ਜਾਂਦੇ ਹਾਂ, ਦੋ ਦੋ ਚੌਂ ਚੌਂ ਲਿਫਾਫਿਆਂ ਦੇ ਵਿੱਚ ਉਹ ਲੈ ਕੇ ਆਉਂਦੇ, ਸਬਜ਼ੀ ਲੈ ਕੇ ਆਉਂਦੇ, ਕੁਛ ਲੈ ਕੇ ਆਉਂਦੇ ਹਾਂ, ਮੁੜ ਕੇ ਉਹ ਕੋਈ ਡਸਟਬਿਨ 'ਚ ਨਹੀਂ ਜਾਂਦੀ, ਕਿਤੇ ਹੋਰ ਨਹੀਂ ਜਾਂਦਾ, ਜਾਂ ਉਹਨੂੰ ਕੋਈ ਲੈ ਕੇ ਨਹੀਂ ਜਾਂਦਾ। ਈਵਨ ਇੱਦਾਂ ਖੁੱਲ੍ਹ ਖੁੱਲ੍ਹ ਕੇ ਮੁੜ ਕੇ ਜਦੋਂ ਕੱਲ੍ਹ ਨੂੰ ਕੋਈ ਹਨੇਰੀ ਆਉਂਦੀ ਜਾਂ ਮੀਂਹ ਪੈਂਦਾ ਵਾ, ਉਹਦੇ ਜੇ ਨਾਲਿਆਂ 'ਚ ਇੱਧਰ ਉੱਧਰ ਫਸ ਜਾਂਦਾ, ਉਹਦੇ ਨਾਲ ਵੀ ਕੀ ਬਲੋਕੇਜ ਹੋ ਜਾਂਦੀ ਹੈ।
ਠੀਕ।
ਬਲੋਕੇਜ ਹੋਣ ਨਾਲ ਨੁਕਸਾਨ ਕੌਣ ਕਰ ਰਿਹਾ? ਅਸੀਂ ਆਪਣਾ ਆਪ ਕਰ ਰਹੇ ਹਾਂ। ਅਗਰ ਆਪਾਂ ਸੁਧਾਰ ਕਰਾਂਗੇ ਆਪਣੇ ਆਪ 'ਚ, ਤੇ ਉਹ ਚੀਜ਼ਾਂ ਜਿਹੜੀਆਂ ਅਗਾਂਹ ਤੋਂ ਅਗਾਂਹ ਨਹੀਂ ਹੋਣਗੀਆਂ।
ਹੂੰ ਹੂੰ
ਕਮ ਸੇ ਕਮ ਆਪਾਂ ਇੰਨਾ ਕੁ ਸੁਧਾਰ ਕਰ ਲਈਏ ਨਾ, ਜੇ ਆਪਾਂ ਖੁਦ ਦੁਕਾਨ 'ਤੇ ਜਾਂਦੇ ਹਾਂ, ਉਹਨੂੰ ਵੈਸੇ ਕਹਿ ਦਈਏ ਵੀ ਨਹੀਂ ਵੀ ਮੈਂ ਪਲਾਸਟਿਕ ਦਾ ਨਹੀਂ ਖੜਨਾ, ਮੈਨੂੰ ਦੂਸਰਾ ਲਿਫਾਫਾ ਦੇ ਕਾਗਜ਼ ਦਾ, ਤਾਂ ਕਿ ਉਹਦੇ ਨਾਲ ਬੜੀ ਬਚਤ ਹੋਏਗੀ।
ਠੀਕ।
ਕਿਉਂਕਿ ਦੇਖੋ ਹੌਲੀ ਹੌਲੀ ਥੋੜ੍ਹੀ ਥੋੜ੍ਹੀ ਕਹਿੰਦੇ ਤੁਪਕਾ ਤੁਪਕਾ ਕਰਕੇ ਘੜਾ ਭਰਦਾ ਅਤੇ ਘੜਾ ਤਾਂ ਭਰੂਗਾ ਜੇ ਆਪਾਂ ਉਹਨੂੰ ਕਿਸੇ ਚੰਗੀ ਚੀਜ਼ ਨੂੰ ਫੋਲੋ ਕਰਾਂਗੇ, ਠੀਕ ਹੈ।
ਹੂੰ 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 ਹੂੰ
ਅਦਰਵਾਈਜ਼ ਹੜ੍ਹ ਆਉਣ ਦਾ ਕਾਰਨ ਕੀ ਹੈ? ਉਹਦਾ ਕਾਰਨ ਵੀ ਇਹੋ ਹੀ ਹੈ ਵੀ ਜਿੱਦਾਂ ਮੈਡਮ ਨੇ ਪਹਿਲਾਂ ਦੱਸਤਾ, ਕਿਉਂਕਿ ਉਹ ਦੱਸਣ ਦੁਬਾਰਾ ਲੋੜ ਨਹੀਂ, ਕਿਉਂਕਿ ਹਰ ਚੀਜ਼ ਜਿਹੜੀ ਹੈ ਜੇ ਆਪਾਂ ਵਾਰ-ਵਾਰ ਉਸੇ ਨੂੰ ਦੁਹਰਾਈ ਜਾਵਾਂਗੇ, ਠੀਕ ਹੈ ਨਾ, ਅਤੇ ਉਹ ਗਲਤ ਹੈ।
ਜੀ।
ਅਤੇ ਲੇਕਿਨ ਉਹਦੇ ਨਾਲ ਬਿਹਤਰ ਇਹੀ ਹੈ ਵੀ ਆਪਾਂ ਆਪਣੀ ਸਮਝਦਾਰੀ ਤੋਂ ਉਸ ਤਰੀਕੇ ਨੂੰ ਉਸ ਤਰੀਕੇ ਨਾਲ ਵਰਤੀਏ ਜਿਹੜਾ ਉਹਦਾ ਕੋਈ ਬੈਨੀਫਿਟ ਹੋਵੇ, ਠੀਕ ਹੈ ਨਾ।
ਬਿਲਕੁਲ।
ਹੁਣ ਮੈਡਮ ਜਿੱਦਾਂ ਪ੍ਰਿੰਸੀਪਲ ਨੇ, ਇਹ ਕਾਲਜ ਦੇ ਵਿੱਚ ਸਕੂਲ 'ਚ ਬੱਚਿਆਂ ਨੂੰ ਗਾਈਡ ਕਰਦੇ ਵੀ ਤੁਸੀਂ ਅੱਜ ਆਹ ਸਬਜੈਕਟ ਰੱਖੋ ਜਾਂ ਆਹ ਕਰੋ, ਉਹ ਤੁਹਾਨੂੰ ਅੱਗੇ ਜਾ ਕੇ ਫਾਇਦਾ ਆਊਗਾ।
ਜੀ।
ਅਤੇ ਜੇ ਸਾਰੇ ਉਹ ਇੱਕੋ ਹੀ ਰੱਖ ਲੈਣਗੇ ਅਤੇ ਇੱਕੇ ਗੱਡੀ 'ਚ ਚੜ੍ਹ ਜਾਣਗੇ ਸਾਰੇ, ਅਤੇ ਉਹ ਵੀ ਔਖਾ ਕੰਮ ਹੈ।
ਹੂੰ ਹੂੰ
ਸੋ ਆਪਣਾ ਬੈਨੀਫਿਟ ਜਿਹੜਾ ਉਹ ਸਾਨੂੰ ਆਪ ਵੀ ਸੋਚਣਾ ਪੈਣਾ, ਨੁਕਸਾਨ ਵੀ ਆਪ ਸੋਚਣਾ ਪੈਣਾ ਵੀ ਸਾਨੂੰ ਨੁਕਸਾਨ ਕਿੱਥੇ ਹੈ ਅਤੇ ਫਾਇਦਾ ਕਿੱਥੇ ਹੈ।
ਬਿਲਕੁਲ ਠੀਕ। ਹੂੰ ਹੂੰ ਬਿਲਕੁਲ। ਇੱਕ ਅੰਗਰੇਜ਼ੀ ਦੀ ਕਹਾਵਤ ਹੈ ਕਿ ਹਿਸਟਰੀ ਰਿਪੀਟ ਇਟਸੈਲਫ, ਔਰ ਮੈਡਮ ਤੁਹਾਡਾ ਵਿਸ਼ਾ ਵੀ ਇਹੀ ਹੈ। ਤੁਸੀਂ ਕੀ ਦੇਖਦੇ ਹੋ ਕਿ ਤੁਸੀਂ ਜਿੱਦਾਂ ਇਤਿਹਾਸ ਨੂੰ ਜਾਣਦੇ ਹੋ, ਕਾਫੀ ਜ਼ਿਆਦਾ ਤੌਰ ਤਰੀਕੇ ਦੇ ਨਾਲ ਤੁਸੀਂ ਇਸ ਨੂੰ ਜਾਣਦੇ ਹੋ, ਤੁਸੀਂ ਪੜ੍ਹਿਆ ਹੈ, ਕਿ ਅੱਜ ਤੋਂ ਪਹਿਲਾਂ ਜੇਕਰ ਅਸੀਂ ਕੁਝ ਸਾਲ, 100 ਸਾਲ ਜਾਂ ਉਹ ਇਤਿਹਾਸ ਦੇਖੀਏ, ਜੀਓਗ੍ਰਾਫੀ ਦੇਖੀਏ, ਕਿ ਉਸ ਵੇਲੇ ਵੀ ਇਸੇ ਤਰ੍ਹਾਂ ਦੀਆਂ ਆਪਦਾਵਾਂ ਆਉਂਦੀਆਂ ਸੀ ਔਰ ਇਨਸਾਨਾਂ ਨੂੰ ਇਸ ਤਰੀਕੇ ਦੇ ਨਾਲ ਹੀ ਉਹਦਾ ਹਰਜਾਨਾ ਭੁਗਤਣਾ ਪੈਂਦਾ ਸੀ ਜਾਂ ਕੁਝ ਬਦਲਾਅ ਆਇਆ?
ਦੇਖੀਏ, ਇਹਦੇ 'ਚ ਮੈਂ ਅਗਰ ਸਿੰਪਲ ਜਿਹੀ ਗੱਲ ਕਰਾਂ, ਸਾਡੀ ਧਰਤੀ ਜਿਹੜੀ ਅੱਜ ਬਣੀ ਹੈ, ਇਹ ਵੀ ਇੱਕ ਆਪਦਾ ਦਾ ਹੀ ਰਿਜ਼ਲਟ ਹੈ।
ਜੀ। ਜੀ।
ਅਗਰ ਮੈਂ ਸਿੰਪਲ ਜਿਹੀ ਗੱਲ ਕਰਾਂ ਤੇ ਹਿਸਟਰੀ ਜਦੋਂ ਸ਼ੁਰੂ ਹੋਈ ਤਾਂ ਹਿਸਟਰੀ ਜਿਹੜੀ ਸ਼ੁਰੂ ਹੁੰਦੀ ਉਹ ਹੁੰਦੀ ਸਾਡੇ ਗੰਗਾ ਯਮੁਨਾ ਦੇ ਜਿਹੜੇ ਖੇਤ, ਉਹਨਾਂ ਦੇ ਉਹ ਏਰੀਆ ਹੈ, ਬੈਲਟ ਜਿਹੜੀ ਹੈਗੀ ਹੈ।
ਹੂੰ ਹੂੰ ਜੀ।
It shows ਕਿ ਹਰ ਸਾਲ ਨਦੀ ਆਪਣਾ ਰੁਖ ਬਦਲਦੀ ਸੀ।
ਬਿਲਕੁਲ।
ਕਈ ਕਈ 100 ਕਿਲੋਮੀਟਰ ਤੱਕ ਗੰਗਾ ਦੇ ਸਾਨੂੰ ਮਿੱਟੀ ਮਿਲਦੀ ਹੈ, ਸਾਨੂੰ ਯਮੁਨਾ ਦੀ ਮਿੱਟੀ ਮਿਲਦੀ ਹੈ, ਬ੍ਰਹਮਪੁੱਤਰਾ ਦੀ ਮਿੱਟੀ ਮਿਲਦੀ ਹੈ। ਉਹ ਰੀਜਨ ਜਿੱਥੇ ਨਦੀਆਂ ਬਹੁਤ ਜ਼ਿਆਦਾ ਹੁੰਦੀਆਂ ਸੀ, ਤਾਂ ਨਦੀ ਨੇ ਤਾਂ ਹਰ ਸਾਲ ਜਦੋਂ ਵੀ ਮੌਨਸੂਨ ਆਇਆ, ਉਹਨਾਂ ਨੇ ਆਪਣਾ ਡਾਇਰੈਕਸ਼ਨ ਚੇਂਜ ਕੀਤੀ ਕੀਤੀ ਹੈ।
ਜੀ।
ਪੋਪੂਲੇਸ਼ਨ ਘੱਟ ਸੀ, ਲੋਕਾਂ ਨੂੰ ਪਤਾ ਸੀ, ਜ਼ਮੀਨ ਸੀ, ਲੋਕੀ ਪਹਿਲੇ ਹੀ ਉਸ ਗੱਲ ਦੀ ਤਿਆਰੀ ਕਰਦੇ ਸੀ, ਪਰ ਬਹੁਤ ਨੁਕਸਾਨ ਵੀ ਹੋਇਆ। ਸਾਡਾ ਲਿਟਰੇਚਰ ਭਰਿਆ ਪਿਆ ਸਾਡੇ। ਅਗਰ ਤੁਸੀਂ ਦੇਖੋ, ਇੱਕ ਛੋਟੇ ਜਿਹੇ ਐਗਜ਼ਾਮਪਲ, ਤੁਸੀਂ ਹਿਸਟਰੀ ਦੀ ਗੱਲ ਕੀਤੀ, ਮੈਂ ਤੁਹਾਨੂੰ ਦੱਸਦੀ ਹਾਂ ਕਿ ਸਾਡੀ ਸਭ ਤੋਂ ਪਹਿਲੀ ਜਿਹੜੀ ਸੱਭਿਅਤਾ ਆਉਂਦੀ ਹੈ ਇੰਡੀਆ ਦੀ, ਉਹ ਆਉਂਦੀ ਹੈ ਸਾਡੀ ਹੜੱਪਾ ਸੱਭਿਅਤਾ।
ਹੂੰ ਹੂੰ ਬਿਲਕੁਲ।
ਹੜੱਪਾ ਦੇ ਵਿੱਚ ਜਿਹੜਾ ਹੜੱਪਾ ਟਾਊਨ ਸੀਗਾ, ਉਹ ਨਦੀ ਦੀ ਸਾਈਡ ਤੇ ਸੀ, ਸਿੰਧੂ ਨਦੀ ਦੀ ਸਾਈਡ ਤੇ ਸੀ, ਔਰ ਉਹ ਕੰਸਟਰਕਸ਼ਨ ਇਸ ਤਰ੍ਹਾਂ ਨਾਲ ਸ਼ਹਿਰ ਦੀ ਕੀਤੀ ਗਈ ਸੀ ਕਿਉਂਕਿ ਉੱਥੇ ਕਈ ਕਈ ਲੀਟਰ ਪਾਣੀ ਉੱਪਰ ਵੱਧ ਜਾਂਦਾ ਸੀ, ਉਹਦਾ ਲੈਵਲ ਵੱਧ ਜਾਂਦਾ ਸੀ, ਔਰ ਇਸ ਕਰਕੇ ਉਹਦੀ ਕੰਸਟਰਕਸ਼ਨ ਇਸ ਤਰ੍ਹਾਂ ਨਾਲ ਸੀ ਕਿ ਪਾਣੀ ਦਾ ਇਫੈਕਟ ਜਿਹੜਾ ਹੈਗਾ ਹੈ ਉਹ ਸ਼ਹਿਰ ਵਾਸੀਆਂ ਨੂੰ ਨਾ ਪਏ।
ਜੀ। ਹੂੰ ਹੂੰ। ਜੀ। ਹੂੰ ਹੂੰ।
ਪਰ ਫਿਰ ਵੀ ਇੱਕ ਥਿਊਰੀ ਮੰਨੀ ਜਾਂਦੀ ਹੈ ਕਿ ਉਹ ਸੱਭਿਅਤਾ ਖਤਮ ਹੀ ਬਾੜ ਕਰਕੇ ਹੋਈ ਹੈ।
ਬਿਲਕੁਲ।
ਤੇ ਇਹ ਤਾਂ ਸਦੀਆਂ ਤੋਂ ਸਾਡਾ ਇਨਸਾਨੀ ਔਰ ਨੇਚਰ ਦਾ, ਪ੍ਰਾਕ੍ਰਿਤੀ ਦਾ ਇਹ ਤਾਲਮੇਲ ਚੱਲਦਾ ਹੀ ਰਿਹਾ।
ਹੂੰ ਹੂੰ।
ਕਦੀ ਅਸੀਂ ਬਚ ਗਏ, ਕਦੇ ਉਹਨੇ ਨੇ ਸਾਨੂੰ ਨਹੀਂ ਛੱਡਿਆ। ਇਹ ਤਾਂ ਹਮੇਸ਼ਾ ਰਹੇਗਾ। ਪਰ ਹਾਂ, ਇਨਸਾਨ, ਜਿਵੇਂ ਸਰ ਨੇ ਕਿਹਾ ਕਿ ਇਨਸਾਨ ਧਰਤੀ ਤੇ ਸਭ ਤੋਂ ਜ਼ਿਆਦਾ ਦਿਮਾਗ ਵਾਲਾ ਜੀਵ ਹੈ।
ਜੀ।
ਐਟਲੀਸਟ ਅਸੀਂ ਆਪਣੇ ਦਿਮਾਗ ਨੂੰ ਯੂਜ਼ ਕਰੀਏ ਔਰ ਜਿੰਨਾ ਅਸੀਂ ਇਸ ਚੀਜ਼ ਤੋਂ ਬਚ ਸਕਦੇ ਹਾਂ, ਪ੍ਰੀਕਾਸ਼ਨਸ ਲੈ ਸਕਦੇ ਹਾਂ, ਉਹ ਸਾਨੂੰ ਲੈਣਾ ਚਾਹੀਦਾ, ਔਰ ਇਸ ਆਫਤਾਂ ਤੋਂ ਅਸੀਂ ਜਾਨੀ ਮਾਲੀ ਜਿੰਨਾ ਨੁਕਸਾਨ ਹੋ ਰਿਹਾ ਹੈ, ਸ਼ਾਇਦ ਅਸੀਂ ਉਹਨੂੰ ਘਟਾ ਸਕਦੇ ਹਾਂ।
ਹੂੰ ਹੂੰ। ਜੀ। ਜੀ, ਜਾਂਦੇ ਜਾਂਦੇ ਇੱਕ ਇੱਕ ਸਵਾਲ ਮੈਂ ਤੁਹਾਡੇ ਦੋਨਾਂ ਤੋਂ ਕਰਨਾ ਚਾਹਾਂਗਾ, ਬਹੁਤ ਸੰਖੇਪ ਦੇ ਵਿੱਚ ਉੱਤਰ ਇਹਦਾ ਚਾਹਾਂਗਾ ਕਿ ਜੋਸ਼ੀ ਸਰ, ਉਹ ਕਿਹੜੀਆਂ ਚੀਜ਼ਾਂ ਨੇ ਜਿਨ੍ਹਾਂ ਦੀ ਹੁਣ ਸਾਨੂੰ ਬਹੁਤ ਜ਼ਿਆਦਾ ਖਿਆਲ ਰੱਖਣਾ ਚਾਹੀਦਾ ਤੇ ਉੱਥੇ ਹੀ ਜਿੱਦਾਂ ਕਹਿ ਲਓ ਕਿ ਵੀ ਇੱਥੇ ਹੀ ਰੋਕ ਦੇਣਾ ਚਾਹੀਦਾ? ਕਿਹੜੀਆਂ ਚੀਜ਼ਾਂ ਨੇ ਇਨਸਾਨਾਂ ਨੂੰ ਉਹ ਨਹੀਂ ਕਰਨੀਆਂ ਚਾਹੀਦੀਆਂ?
ਜਿਹੜੀ ਕੁਦਰਤੀ ਹੈ ਉਹ ਤਾਂ ਰੁਕ ਨਹੀਂ ਸਕਦੀ, ਜਿਹੜੀ ਮੈਨ ਮੇਡ ਹੈ ਉਹਨੂੰ ਆਪਾਂ ਕਿਸੇ ਹੱਦ ਤੱਕ ਰੋਕ ਸਕਦੇ ਹਾਂ।
ਜੀ। ਮਤਲਬ ਜਿਸ ਤਰ੍ਹਾਂ ਦਰਖਤ ਜਿਹੜੇ ਉਹ ਕੱਟਣੇ ਬੰਦ ਹੋ ਜਾਣ।
ਜਿਹੜੇ ਦਰਖਤ ਨਹੀਂ ਕੱਟੇ, ਐਨਵਾਇਰਮੈਂਟ ਨੂੰ ਆਪਾਂ ਸਾਫ਼ ਸੁਥਰਾ ਰੱਖੀਏ, ਐਕਸੀਡੈਂਟ ਨਾ ਹੋਣ ਦਈਏ, ਉਹਦੇ ਪੈਰਾਮੀਟਰ ਕੋਈ ਇੱਦਾਂ ਦੇ ਆਪਾਂ ਰੱਖੀਏ, ਸਪੀਡ ਲਿਮਟ ਹੋਣੀ ਚਾਹੀਦੀ ਹੈ।
ਜੀ।
Then ਜਿਹੜੇ ਦੰਗੇ ਫਸਾਦ ਹੁੰਦੇ ਆ ਉਹਨਾਂ 'ਤੇ ਕੰਟਰੋਲ ਕੀਤਾ ਜਾ ਸਕਦਾ, ਐਡਮਿਨਿਸਟ੍ਰੇਸ਼ਨ ਉੱਤੇ ਕਰ ਸਕਦੀ ਹੈਗੀ। ਮਤਲਬ ਇਹੋ ਜਿਹੇ ਜਿਹੜੇ ਆਪ ਅਸੀਂ ਕੁਛ ਕਰ ਸਕਦੇ ਹਾਂ ਉਹ ਤਾਂ ਜ਼ਰੂਰੀ ਹੈ।
ਹੂੰ ਹੂੰ।
ਜਿਹੜੇ ਹੈਗੇ ਨੈਚੁਰਲ ਜਿਹੜੇ ਹੈਗੇ ਨੇ ਅਤੇ ਉਹਦੇ ਵਾਸਤੇ ਪ੍ਰਬੰਧ ਕੀਤੇ ਜਾ ਸਕਦੇ ਆ ਵੀ ਜੇ ਅੱਜ ਤੋਂ ਪਤਾ ਲੱਗੇ ਵੀ ਜਿੱਦਾਂ ਹੁਣ 88 ਵਿੱਚ ਹੜ੍ਹ ਆਏ ਸੀ, ਹੁਣ 25 ਵਿੱਚ ਆ ਗਏ, ਚਲੋ ਇਹ ਲੰਘ ਗਏ, ਉਹ ਤੋਂ ਅਗਾਂਹ ਜਿਹੜੇ ਆਉਣਗੇ ਜਾਂ ਆਉਣ ਦੀ ਸੰਭਾਵਨਾ, ਉਹਨਾਂ ਨੂੰ ਆਪਾਂ ਰੋਕਥਾਮ ਕਿੱਦਾਂ ਕਰਨੀ।
ਜੀ। ਹੂੰ ਹੂੰ। ਹੂੰ ਹੂੰ। ਜੀ।
ਹੁਣ ਤੋਂ ਆਪਾਂ ਜਿਹੜੇ ਡੈਮ ਆ ਜਾਂ ਪੁਲ ਹੈਗੇ ਨੇ ਜਾਂ ਸਾਡੇ ਬੰਨ੍ਹ ਹੈਗੇ ਨੇ, ਉਹਨਾਂ ਨੂੰ ਕਿੱਦਾਂ ਪੱਕੇ ਕਰਨਾ, ਸੋ ਉਹ ਜ਼ਰੂਰੀ ਹੈ।
ਉਹ ਜ਼ਰੂਰੀ ਹੈ। ਜੀ ਮੈਡਮ, ਜਾਂਦੇ ਜਾਂਦੇ ਤੁਸੀਂ ਕੀ ਕਹਿਣਾ ਚਾਹੋਗੇ?
ਮੈਂ ਸਰ ਦੀ ਬਸ ਇਹ ਕਹੂੰਗੀ ਕਿ ਜੋ ਸਰ ਨੇ ਸਾਰਾ ਕੁਝ ਦੱਸਤਾ ਹੈ, ਇਹ ਸਾਨੂੰ ਇਹੀ ਕਰਨਾ ਚਾਹੀਦਾ।
ਜੀ।
ਨੇਚਰ ਤੋਂ ਅਸੀਂ ਲੜ ਲੜ ਨਹੀਂ ਸਕਦੇ, ਲੇਕਿਨ ਨੇਚਰ ਦੇ ਨਾਲ ਮਿਲ ਕੇ ਆਪਣੇ ਨੁਕਸਾਨ ਨੂੰ ਬਚਾ ਸਕਦੇ ਨੇ।
ਜੀ। ਬਿਲਕੁਲ ਜੀ, ਸਭ ਤੋਂ ਪਹਿਲਾਂ ਜਿਹੜੀ ਗੱਲ ਜਿੱਥੋਂ ਅਸੀਂ ਸ਼ੁਰੂਆਤ ਕੀਤੀ ਸੀ ਕਿ ਇਨਸਾਨ ਨੂੰ ਆਪਣੇ ਆਪ ਤੇ ਰੋਕ ਲਾਣੀ ਪਏਗੀ, ਆਪਣੀਆਂ ਲਿਮਿਟੇਸ਼ਨਸ ਜਿਹੜੀਆਂ ਉਹ ਸਮਝਣੀਆਂ ਪੈਣਗੀਆਂ, ਕੁਦਰਤ ਨੂੰ ਬਚਾ ਕੇ ਰੱਖਣ ਦੇ ਵਿੱਚ ਹੀ ਇਨਸਾਨ ਦਾ ਬਚਾਅ ਹੈ। ਇਸ ਵੇਲੇ ਜੋ ਆਫਤਾਂ ਪੰਜਾਬ ਦੇ ਉੱਤੇ ਆਈ ਹੈ, ਉਹਦੇ ਲਈ ਕਹਿਣਾ ਚਾਹਾਂਗਾ ਕਿ ਲੰਘ ਜਾਣਾ ਹੈ ਚੜ੍ਹ ਕੇ ਆਏ ਹੋਏ ਆਬ ਨੇ, ਤੇ ਫਿਰ ਹਰੀ ਹੋ ਜਾਣਾ ਹੈ ਇਸ ਧਰਤ ਪੰਜਾਬ ਨੇ। ਇਸੇ ਦੁਆ ਦੇ ਨਾਲ, ਇਸੇ ਉਮੀਦ ਦੇ ਨਾਲ ਕਿ ਜਿਹੜੀ ਆਫਤ ਇਸ ਵੇਲੇ ਸਾਡੇ ਉੱਤੇ ਆਈ ਹੈ ਉਹਦਾ ਜਲਦ ਤੋਂ ਜਲਦ ਨਿਪਟਾਰਾ ਹੋਏਗਾ। ਅੱਜ ਦੇ ਇਸ ਪ੍ਰੋਗਰਾਮ ਤੋਂ ਤੁਹਾਨੂੰ ਬਹੁਤ ਸਾਰੀ ਜਾਣਕਾਰੀ ਮਿਲੀ ਹੋਏਗੀ। ਇਸ ਗੱਲ ਦੇ ਨਾਲ ਹੀ, ਇਸ ਯਕੀਨ ਦੇ ਨਾਲ ਹੀ ਫਿਰ ਅਗਲੇ ਪ੍ਰੋਗਰਾਮ 'ਚ ਮਿਲਾਂਗੇ। ਤਦ ਤੱਕ ਦੇ ਲਈ ਤੁਸੀਂ ਵੇਖਦੇ ਰਹੋ Doordarshan ਤੇ ਸਾਡੇ ਆਏ ਹੋਏ ਦੋਨਾਂ ਮਹਿਮਾਨਾਂ ਦਾ ਮੈਂ ਇੱਕ ਵਾਰ ਫਿਰ ਧੰਨਵਾਦ ਕਰਨਾ ਚਾਹਾਂਗਾ। ਸ਼ੁਕਰੀਆ।
Thank you ਜੀ।
Thank you.